ਚਲੋ ਮਿਲੋ ਬਈ। ਖਬਰ ਦਾ ਅਸਰ ਹੋ ਗਿਆ ਜੀ ਚੁੱਘੇ ਖੁਰਦ ਤੇ, ਜਿਹੜੀ ਤੇ ਚਾਰ ਦਿਨ ਪਹਿਲਾਂ ਖਬਰ ਲਾਈ ਸੀ ਵੀ ਗਲੀਆਂ 'ਚ ਪਾਣੀ ਤੇ ਆ ਸੀਵਰੇਜ ਆ, ਤੇ ਇਧਰੋਂ ਅਫਸਰਸ਼ਾਹੀ ਵੀ ਆ ਰਹੀ ਅੱਜ। ਜਤਿੰਦਰ ਭੱਲਾ ਜੀ ਸਾਡੇ ਚੇਅਰਮੈਨ ਤੇ ਹਲਕਾ ਇੰਚਾਰਜ ਬਠਿੰਡਾ ਦਿਹਾਤੀ ਆਮ ਆਦਮੀ ਪਾਰਟੀ ਤੇ ਆਪਣੀ ਟੀਮ ਨਾਲ ਪਹੁੰਚ ਚੁੱਕੇ ਆ ਜੀ। ਤੇ
ਸਰ, ਇੱਕ ਮਿੰਟ ਸਰ, ਇੱਧਰ
ਲਓ ਜੀ,
ਇੱਥੇ ਆ ਸਾਹਮਣੇ ਇੱਧਰ ਇੱਧਰ ਉਹ ਹੈਗਾ ਟੋਬਾ ਜੀ,
ਹਾਂ ਮੰਜੇ ਉਹ ਚ ਪਾਣੀ ਪੈਂਦਾ ਜੀ।
ਉਹ ਟੋਬਾ। ਹਾਂਜੀ, ਇੱਧਰੋਂ ਵੀ ਟੋਬਾ ਉੱਧਰੋਂ ਆਗਾ ਸਿਰੇ ਤੇ ਜਿੱਥੋਂ ਇਹ ਚੱਲਦੀ ਆ।
ਵੇਚਦੇ ਤੇ ਵੀਸੀ ਜਦੋਂ ਚੱਲ ਪਈ ਮੈਨੂੰ ਦੱਸ ਦੀ ਹੈ।
ਇੱਥੋਂ ਆਪਾਂ ਵੱਧ ਤੋਂ ਵੱਧ ਇੱਥੋਂ ਸੌ ਕਰਮ ਤਾਂ ਜਾ ਵੜਾਂਗੇ, ਉਦੋਂ ਗਾਂ ਲੰਘਾ ਹੈ ਨਹੀਂ ਆਪਣੇ ਕੋਲ।
ਜੁਆਇਨ ਤਾਂ ਮੈਂ ਵੀ ਕਰ ਲਿਆ। ਆਉਣ ਦੇ ਜਦੋਂ ਆਉਣਾ ਉਦੋਂ ਮੈਨੂੰ ਦੱਸ ਦੀ।
ਤੁਸੀਂ ਦੇਖ ਲਓ, ਆਇਓ ਆਇਓ ਟੱਪਿਓ ਸਰ।
ਵਿਖਾ ਦਿਓ।
ਐਵੇਂ ਥੋੜੀ ਜਿਹੀ ਜੇਕਰ ਕੋਈ ਬਿਲਕੁਲ ਵਾਲੀ ਗੱਲ ਸੀ ਤਾਂ ਤਾਂ ਹੀ ਪਿੰਡ ਉੱਠਿਆ ਜੀ।
ਅਫਸਰਸ਼ਾਹੀ ਆ ਗਈ ਹੈ।
ਹੁਣ ਇਹ ਪ੍ਰਧਾਨ ਜੀ ਦੀ ਮਾਤਾ ਜੀ ਇਹ ਘਰੇ ਆ, ਉਹ ਵਿਚਾਰੀ ਸਾਹਾਂ ਤੇ ਆ। ਹੁਣ ਕੀ ਕਰੂਗਾ ਇਹ ਵਿਚਾਰਾ? ਮਤਲਬ ਜੀ ਕਦੋਂ ਗੱਲਬਾਤ ਹੋਣੀ?
ਚੱਲ ਤੁਰਿਆ ਚੱਲਣਾ ਜੀ।
ਲਓ ਜੀ,
ਆਪਣੀ ਫੋਟੋ ਆ ਗਈ।
ਚਲੋ ਗਾਂਹ ਚਲੋ, ਗਾਂਹ ਟੱਪਣਾ ਫਿਰ ਅੱਗੇ।
ਤੁਹਾਨੂੰ ਆਖਿਆ ਇਹਦਾ ਸਾਰਾ ਆਪ ਮੂਹਰੇ ਲੱਗਣਗੇ, ਆਹ ਵਿਚਾਰੇ ਆਪ ਲੱਗੇ ਪਏ ਆ ਜੀ।
ਆ ਗਿਆ ਆ ਗਿਆ,
ਆਈਂ ਟੱਪ ਚੱਲਾਂਗੇ। ਓਏ ਆਈਂ ਟੱਪ ਜਾਂਗੇ, ਇੱਧਰ ਹੀ ਆ ਜਾਓ।
ਕੋਈ ਨਹੀਂ ਕੋਈ ਨਹੀਂ।
ਆ ਤਾਂ ਮੈਂ ਮਿੱਟੀ ਚੱਕ ਜਮੀ ਲੰਘ ਗਿਆ।
ਓਏ ਆਹ ਤਾਂ ਕੁਛ ਨਹੀਂ, ਇਹ ਤਾਂ ਇਹ ਪੈਰ ਹੀ ਧਰਿਆ ਤੇ ਗਾਂਹ ਜਾ ਕੇ ਤਾਂ ਟੋਪਾ ਦਾ ਗਾਂਹ ਬਣੂ।
ਤੁਹਾਨੂੰ ਤਾਂ ਹੀ ਕਹਿ ਸੀ ਤੁਸੀਂ ਮੌਕਾ ਦੇਖੋ ਜੀ।
ਇਹ ਤਾਂ ਭਾਈ।
ਲਓ ਜੀ, Sajanpunjabi Tv ਅਤੇ ਮੇਰੇ YouTube channel ਗੁਰਨੈਬ ਦੇ ਆਉਣ ਤੇ ਤੇ Facebook ਤੇ ਜੋ ਮੈਂ ਪਿਛਲੇ ਦਿਨੀ ਵੀਡੀਓ ਪਾਈਆਂ ਸੀ ਬਠਿੰਡਾ ਦੇ ਪਿੰਡ ਚੁੱਘੇ ਖੁਰਦ ਦੀਆਂ, ਤੇ ਉਸ ਖਬਰ ਦਾ ਇੰਨਾ ਅਸਰ ਹੋਇਆ ਕਿ ਅੱਜ ਬਠਿੰਡਾ ਦਿਹਾਤੀ ਦੇ ਇੰਚਾਰਜ ਜਤਿੰਦਰ ਭੱਲਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਤੇ ਆਪਣੀ ਟੀਮ ਨਾਲ ਤੇ ਉਧਰ ਅਫਸਰ ਸ਼ਾਹੀ ਨਾਲ ਇੱਥੇ ਪਹੁੰਚ ਚੁੱਕੇ ਆ। ਸੋ ਮੁਆਇਨਾ ਕਰ ਰਹੇ ਨੇ ਗਲੀਆਂ ਦਾ, ਕਿਉਂਕਿ ਇਹਨਾਂ ਗਲੀਆਂ 'ਚ ਤੁਸੀਂ ਦੇਖ ਹੀ ਸਕਦੇ ਹੋ ਵੀ ਲੰਘਣਾ ਵੀ ਬਹੁਤ ਔਖਾ ਆਮ ਆਦਮੀ ਨੂੰ ਵੀ। ਤੇ ਆਮ ਆਦਮੀ ਦੀ ਸਰਕਾਰ ਆ ਤੇ ਆਮ ਆਦਮੀ ਦੀ ਗੱਲ ਆ ਇਹ। ਸੋ ਸੋ ਇਹ ਖਬਰ ਦਾ ਅਸਰ ਹੀ ਸਮਝ ਲਓ ਵੀ ਜਿਹੜਾ ਇਹ ਇਹਨਾਂ ਨੇ ਜਤਿੰਦਰ ਭੱਲਾ ਜੀ ਨੇ ਦੇਖ ਕੇ ਖਬਰ ਤੇ ਅੱਜ ਇਹ ਪਹੁੰਚੇ ਆ। ਗਲੀਆਂ ਦੇਖੀਆਂ ਜਾ ਰਹੀਆਂ ਵੀ ਜਿਹੜੀ ਪਿੰਡ ਦੀ ਮੇਨ ਗਲੀ ਆ ਤੇ ਇਹਦੀ ਵੱਡੀ ਸਮੱਸਿਆ।
ਇਹ ਗਾਂ ਟੁੱਪ ਤੱਕ ਜਾਊਗੀ।
ਤੇ ਬਸ ਇਦੂਗਾ ਤਾਂ ਜੀ ਇੱਥੇ ਜ਼ਿਆਦੇ ਬਣਦਾ ਜੀ ਪਾਣੀ ਜਿੱਥੇ
ਉਧਰ ਵੀਡੀਓ ਸਾਹਿਬ ਤਾਂ ਕਰ ਗੱਡੀ ਇੱਧਰ।
ਇਹ ਇੱਧਰ ਦਾ ਖਾਲ ਨਹੀਂ ਕੋਈ ਸੀਵਰ ਨਹੀਂ ਹੈਗਾ, ਉਹਨਾਂ ਦਾ ਪਾਣੀ
ਉਹਨਾਂ ਦਾ ਪਾਣੀ ਰੋਕ ਲਾਈ ਜਾਂਦੇ। ਆਹ ਸੀਵਰ ਦਾ ਪਾਣੀ ਜੀ ਉੱਥੋਂ ਹੋ ਕੇ ਉਹ ਨੀਵਾਂ ਥਾਂ ਉੱਥੋਂ ਹੋ ਕੇ ਇੱਧਰ ਆਈ ਜਾਂਦਾ। ਉਹ ਵੀ ਇੱਥੇ ਪਾਈਪ ਮੋਟਰ ਨਹੀਂ ਚੱਲਦੀ ਜੀ। ਗਾਂਹ ਤੋਂ ਪਾਣੀ ਜਿਹੜਾ ਆਉਂਦਾ ਨਾ, ਉਹਦੇ ਵੀ ਦੀ ਹੋ ਕੇ ਇੱਥੇ ਆਈ
ਦੋ ਕੁ ਘਰ ਹੈ ਤੇ ਕੋਈ ਜ਼ਿਆਦਾ ਘਰ ਵੀ ਦੋ ਘਰ ਹੀ ਇੱਧਰ ਜੀ।
ਖਾਲੀ ਦਾ ਪਾਣੀ ਹੈ ਜੀ, ਉਹ ਮਿੱਟੀ ਲੈ ਕੇ ਆਉਂਦਾ ਪਾਈਪਾਂ ਦੇ ਵਿੱਚ।
ਇਹ ਬਾਪੂ ਜੀ ਦਾ ਘਰ ਆ ਗਿਆ ਜੀ ਆਹ।
ਸਭ ਤੋਂ ਜੀ ਅਸੀਂ ਇੱਥੇ ਆ ਡੁੱਬੇ ਜਿਹੜੇ ਆਹ ਘਰ ਅਸੀਂ ਹੈ ਜੀ।
ਇਹ ਵਿਚਾਰੇ ਉਦੋਂ ਵੀ ਦੁਖੀ ਆ।
ਉਹ ਸਾਲ ਤਾਂ ਸਾਰੇ ਇੱਕੋ ਹੀ ਹੋਇਆ ਪਿਆ, ਤਾਂ ਤੇਰਾ ਘਰ ਦਿਖਾਇਆ, ਸਾਰੇ ਇੱਕੋ ਹੀ ਹਾਲ ਆ ਵੀ ਆ ਵੀ ਦੇਖ ਲਓ।
ਉਹ ਦੂ ਗਾਂਹ ਦੀ ਕਿਤੇ ਪਾਣੀ ਵਿਖਾ ਦਿਓ, ਇੱਥੋਂ ਨੂੰ ਫੁੱਟ ਉੱਚੀ ਹੋਊਗੀ ਉਹ ਉੱਥੋਂ ਗਲੀ। ਹਾਂ,
ਬੰਦ ਹੋਈਆਂ ਰਹਿੰਦੀਆਂ, ਮਿੱਟੀ ਮੁੱਟੀ ਪੈ ਜਾਂਦੀ ਆ, ਮੱਝਾਂ ਮੁੱਝਾਂ ਦਾ ਗੋਬਰ ਗੋਬਰ ਪੈ ਜਾਂਦਾ ਸਾਰੇ।
ਸਫਾਈ ਤਾਂ ਐ ਨਾ ਜੀ, ਸਫਾਈ ਹੁੰਦੀ ਆ। ਹੁਣ ਜਿਹੜੀਆਂ ਓਪਨ ਗਲੀਆਂ ਆਈ ਜਾਂਦੀਆਂ, ਉਹ ਕਿਤੇ ਵਿੱਚੋਂ ਡੱਕਾ ਮਿੱਟੀ ਵੱਧ ਆਉਂਦੀ ਹੈ ਜੀ। ਕੱਲੀ ਪੈਪ ਦੀ ਸਫਾਈ ਹੋ ਜੇ ਜੀ। ਹੁਣ ਉਹ ਜਿਹੜੀਆਂ ਓਪਨ ਗਲੀਆਂ ਦਾ ਪਾਣੀ ਵਿੱਚ ਪੈਂਦਾ, ਉਹ ਫਿਰ ਸਾਫ਼ ਕਿਵੇਂ ਹੋਊਗਾ ਜੀ? ਉਹ ਤੁਰੇ ਜਾਂਦੇ ਬੱਚੇ ਨੇ ਘਾਹ ਕੇ ਸਿਰ ਤੋਂ ਇੱਕ ਵਿੱਚ ਹੀ ਆਉਣਾ ਨਾ।
ਤੂੜੀ ਤਾਂ ਅੰਦਰ ਦੀ ਜਦੋਂ ਆਪਾਂ ਨਮਾਉਨੇ ਆ, ਪਸ਼ੂ ਆ ਹੀ ਜਾਂਦਾ।
ਇਹ ਤਾਂ ਹੀ ਤਾਂ ਸਰ ਤੁਹਾਡੇ ਕੋਲ ਕ- ਮਿਲ ਕੇ ਆਏ ਵੀ ਇਹਦਾ ਕੋਈ ਸਾਡਾ ਹੱਲ ਕਰਕੇ ਦਿਓ ਜੀ, ਤਾਂ ਹੀ ਤਾਂ ਤੁਹਾਡੇ ਕੋਲੇ ਅਸੀਂ ਕਹਿ ਰਹੇ ਹਾਂ ਗੱਲ। ਇਹ ਬਿਮਾਰੀ ਤਾਂ ਕਿਸੇ ਤੱਕ ਵੀ ਪਹੁੰਚ ਸਕਦੀ ਆ।
ਉਹ ਕੋਈ ਨਹੀਂ, ਮੈਨੂੰ ਕੀ।
ਅੰਮ੍ਰਿਤ ਸਰੋਵਰ ਤੱਕ ਵੀ ਵੇਖ ਹੀ ਲਓ ਸਰ। ਆਏ ਅੰਮ੍ਰਿਤ ਸਰੋਵਰ ਵੀ ਵੇਖ ਹੀ ਲੱਗੇ। ਖਾਣਾ ਫਿਰ ਹੁਣ ਬਾਰ ਬਾਰ ਕੀੜਾ ਦੋ ਸਾਲ ਹੋਇਆ, ਦੋ ਸਾਲ ਹੀ ਹੋਇਆ।
ਦੋ ਤੋਂ ਘੱਟ ਹੀ ਨਾ ਹੋਏ ਬਾਹਲਾ ਨਹੀਂ।
ਉੱਪਰ ਰਿਕਾਰਡ 'ਚ ਦੇਖ ਲੈਂਦੇ ਜੀ ਕਦੋਂ ਸ਼ੁਰੂ ਕੀਤੀ ਹੈ। ਐਂ ਕਹਿਣ ਨੂੰ ਤਾਂ ਕਦੀ ਕੁਛ ਕਹੀ ਜਾਈਏ, ਇਹਨੂੰ ਘੱਟੋ ਘੱਟ ਹੋ ਗਏ ਜੀ ਚਾਰ ਸਾਲ। ਪੰਚਾਇਤ ਬਣੀ ਨੂੰ ਸਾਲ ਤੋਂ ਬਾਅਦ ਸ਼ੁਰੂ ਕਰਤਾ ਸੀ ਕੰਮ।
ਸੈਕਟਰੀ ਸਾਹਿਬ ਕੋਸ਼ਿਸ਼ ਕੀਤਾ ਆਇਆ ਵੀਡੀਓ ਸਾਹਿਬ ਨੂੰ।
ਇੱਥੋਂ ਚੱਕੀ ਸਿੱਧੀ ਇੱਥੋਂ ਸਿੱਟਤੀ ਜਮਾਂ।
ਆਹ ਜ਼ਿਆਦੇ ਸਾਫ ਆ।
ਇੱਥੋਂ ਸਿੱਧੀ ਥੱਲੇ ਨੂੰ।
ਹਾਂ ਦੇਖੋ,
ਉੱਚਾ ਹੀ ਸੀ ਬੜਾ ਇਤਨਾ
ਉੱਚਾ ਹੀ ਹੈ ਤੇ ਪਾਣੀ ਤਾਂ ਫਿਰ ਜਾਂਦਾ ਕਿੱਧਰ ਨੂੰ?
ਉੱਚਾ ਸੀ ਯਾਰ ਇਹ। ਹਾਂਜੀ,
ਸਾਈਡ ਤੇ ਤੇ ਕਰੋ ਯਾਰ ਮਾੜਾ ਜਿਹਾ।
ਇਹ ਆਪਣਾ ਹੀ ਆ ਜੀ ਘਰ ਆ।
ਆਹ ਘਰ ਆ ਜੀ ਸਰਪੰਚ ਦਾ, ਉਹ ਤਾਂ ਇਹਦੇ ਭਾਈ ਦਾ ਆ ਗਿਆ ਪਹਿਲਾਂ, ਆਹ ਘਰ ਆ ਇਹਦਾ ਆਪਦਾ।
ਹੋਰ ਜੱਗੇ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਆ ਆ ਵੇਖੋ ਜੀ,
ਆਹ ਥੱਲੇ ਆ ਆ ਗਿਆ ਆਪਣਾ
ਆ ਵੇਖੋ ਜੀ,
ਮੀਂਹ ਦਾ ਪਾਣੀ ਇਹਦੇ ਚ ਨਹੀਂ ਪਿਆ ਹਜੇ ਤੱਕ।
ਆਹ ਛੱਪੜ ਵੇਖ ਲਓ, ਖਾਲੀ ਪਿਆ ਜਾਵਾ।
ਆਹ ਅੰਮ੍ਰਿਤ ਸਰੋਵਰ ਆ ਗਿਆ ਜੀ ਆਪਣਾ।
ਹੋ ਚੁੰਡ ਤੋਂ ਲੈ ਕੇ ਜੀ ਇੱਥੇ ਪਾਣੀ ਇਹ ਵੀ ਤੁਹਾਡੀ ਮਰਜ਼ੀ ਹੈ। ਇੱਧਰ ਹੋ ਦੇਖੋ ਕਿੰਨੇ ਘਰ ਆ,
ਇਹ ਤਿਉਣੇ ਵਾਲਾ ਛੱਪੜ ਵੱਜਦਾ ਇਹ?
ਹਾਂਜੀ,
ਅੱਛਾ, ਤਿਉਣੇ ਵਾਲਾ।
ਪਿਉਣੇ ਵਾਲਾ ਅੱਡਾ।
ਅੱਛਾ, ਤਿਉਣੇ ਵਾਲੇ ਅੱਡੇ ਵਾਲਾ ਛੱਪੜ ਹੈ ਜੀ। ਇਹ ਕੋਈ ਉਹ ਬਣਾਇਆ ਸੀਗਾ, ਕੋਈ ਸਕੀਮ ਜੀ ਸੀਗੀ ਜੀ ਅਹ ਸਰਕਾਰ ਵੱਲੋਂ, ਸਰਪੰਚ ਸਾਹਿਬ ਨੂੰ ਪਤਾ ਹੋਣਾ ਕਿਹੜਾ ਜੀ ਉਹ ਅੰਮ੍ਰਿਤ ਕੀ ਬਣਾਇਆ ਸੀ?
ਹਾਂਜੀ, ਅੰਮ੍ਰਿਤ ਸਰੋਵਰ ਬਣਾਇਆ ਸੀ ਜੀ।
ਇਹ ਸਾਂਝਾ ਦਲ ਤਲਾਬ ਪਹਿਲਾਂ ਤਾਂ ਅੰਮ੍ਰਿਤ ਸਰੋਵਰ ਸੀਗਾ, ਉਹਦੇ ਤੇ ਕਿੰਤੂ ਹੋਣ ਲੱਗ ਗਿਆ ਸੀ ਨਾ ਵੀ ਅੰਮ੍ਰਿਤ ਨਹੀਂ ਕਹਿ ਸਕਦੇ ਇਹਨੂੰ, ਤੇ ਉਹਦੇ ਤੇ ਸਾਂਝਾ ਦਲ ਤਲਾਬ ਹੈ ਜੀ ਆਪਣਾ ਜਿਹੜਾ।
ਹਾਂ, ਅੱਛਾ, ਹਾਂ,
ਹਾਂ, ਪਾਣੀ ਜਿਹੜਾ ਥੱਲੇ, ਪਾਣੀ ਥੱਲੇ ਰੀਚਾਰਜ ਵਾਲਾ ਹੈ, ਉਹ ਹੈ।
ਰੀਚਾਰਜ।
ਤੇ ਪਾਣੀ ਇਹ ਚ ਪੈ ਨਹੀਂ ਰਿਹਾ ਜੀ। ਇਹਦੇ ਬਾਰੀ ਵੀ ਹੈਗੀ, ਦੱਸਦੇ ਆ ਪਾਣੀ ਵੀ ਇਹਦੇ ਟ- ਖਾਲ ਆਉਂਦਾ ਸੀ ਅੱਗੇ ਭਰਿਆ ਹੁੰਦਾ ਸੀ ਇਹ।
ਇਹ ਤੇ ਗੰਦਾ ਪਾਣੀ ਤਾਂ ਬਣਾ ਹੀ ਨਹੀਂ ਰਿਹਾ ਜੀ। ਰਾਤ ਵੀ ਉਹ ਘਰਾਂ ਵਾਲਿਆਂ ਨੇ ਜੀ ਕਹਿੰਦੇ ਜੀ ਗੰਦਾ ਪਾਣੀ ਪਾਓ, ਤੇ ਅਸੀਂ ਅਸੀਂ ਗੰਦਾ ਪਾਣੀ ਤੁਹਾਡੇ ਖੇਤ ਆ ਉਧਰ ਡੱਗ ਡੁੱਗ ਪੱਟ ਕੇ ਉਧਰ ਪਾ ਦਿੰਦੇ ਆ, ਅਸੀਂ ਪੱਟ ਕੇ ਪਾ ਦਿੰਦੇ ਆ। ਉਹ ਆਖਦੇ ਨਹੀਂ ਸਾਡਾ ਦੇ ਚ ਪਾਓ। ਫਿਰ ਉਹ ਸਟੇ ਲੈ ਆਏ ਸੀਗੇ, ਉਹ ਸਟੇ ਤੋਂ ਟੁੱਟ ਗਈ ਜੀ। ਹੁਣ ਤਾਂ ਪੈਣ ਵਾਲੀ ਹੈ ਪਾਈਪ। ਇੱਥੋਂ ਮ- ਸਾਰਾ ਨਾ ਕੋਈ ਪੰਜ ਸੌ ਫੁੱਟ ਤੇ ਖਾਲ ਹੈ, ਇਹਦੇ ਵਿੱਚ ਪਾਣੀ ਆਉਂਦਾ, ਅੰਡਰਗਰਾਉਂਡ ਪਾਈਪ ਪਾ ਕੇ ਪਾਣੀ ਆਊਗਾ ਤਾਜ਼ਾ। ਠੀਕ ਹੈ, ਚਲੋ ਜੀ। ਜਿਹੜਾ ਮੀਂਹ ਦਾ ਪਾਣੀ ਹੈ ਇਹ ਫੇਰ ਰੀਚਾਰਜ।
ਬਾਰੀ ਵੱਜੀ ਵਿੱਚ ਪਾਣੀ ਦੀ ਬਾਰੀ ਹੈਗੀ ਇਹ ਚ?
ਹਾਂਜੀ ਉਹੀ ਹੈ।
ਪਾਣੀ ਦੀ ਬਾਰੀ ਵੀ ਹੈਗੀ ਆ ਜੀ।
ਹਾਂਜੀ ਹਾਂਜੀ ਹਾਂ, ਪਾਣੀ ਪੈਂਦਾ ਹੈ।
ਪਾਣੀ ਪੈਂਦਾ? ਉਹੀ ਨਹੀਂ ਸਟੇ ਲਿਆ ਸੀ ਕਿਸੇ ਨੇ। ਅੱਛਾ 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 ਅੱਛਾ, ਠੀਕ।
ਉਹ ਸਟੇ ਲੈ ਕੇ ਉਹ ਟੁੱਟ ਗਿਆ ਜੀ।
ਉਹ ਘਰਾਂ ਨੇ ਸਟੇ ਲਿਆ ਜਦੋਂ, ਹੁਣ ਤਾਂ ਟੁੱਟ
ਅਸੀਂ
ਕਿੰਨੇ ਕਿੰਨੇ ਚਿਰ ਦੀ ਵਾਰੀ ਆ ਜੀ?
ਗਈ ਸਟੇ ਆਈ।
ਬਾਰੀ ਤਾਂ ਜੀ ਇਹਦੀ ਮ- ਮਿੰਟ ਕਨਾਲ ਦੇ ਹਿਸਾਬ ਨਾਲ ਹੁੰਦੀ ਹੈ, ਜਿਵੇਂ ਹੁਣ ਬਾਰਾਂ ਤੇਰਾਂ ਇਹ ਹੈਗਾ ਕਨਾਲਾਂ 'ਚ ਤੇ ਬਾਰਾਂ ਪੰਦਰਾਂ ਮਿੰਟ ਹੈਗੇ ਜੀ। ਇਹ ਆਪਣੇ ਨਹੀਂ, ਹਾਂ ਹਾਂ
ਸੱਤ ਅੱਠ ਕਮੇਟੀ ਆਪਾਂ ਨੂੰ ਕਨਾਲ ਦੇ ਇਹ ਆ ਕੇ ਕਿੱਲੇ ਦੇ।
ਅੱਠ ਮਿੰਟ ਹੋ ਗਏ ਕਿੱਲੇ ਦੇ,
ਅੱਠ ਮਿੰਟ ਹੀ
ਹੂੰ, ਨਹੀਂ
ਅੱਠ ਮਿੰਟ ਹੋ ਗਏ।
ਅੱਠ ਮਿੰਟ।
ਅੱਠ ਮਿੰਟ, ਹਾਂ ਬਾਰਾਂ ਤੇਰਾਂ ਦੇ ਆਪ- ਮਤਲਬ ਸਾਂਝਾ ਹੁਣ।
ਛੱਪੜ ਦਾ ਵੱਧ ਹੋਣੇ ਚਾਹੀਦੇ।
ਨਹੀਂ, ਉਹ ਦਾ ਜਿਹੜਾ ਉਸੇ ਉਧਰ ਨਾ ਆਪਣਾ ਗਾਹਾਂ ਵਾਲੀ ਜਿਹੜੀ ਆਪਣੀ ਜਿੱਥੇ ਉਹ ਪਿਆ ਸਟੇਡੀਅਮ ਜਿਹਾ ਬਣਿਆ ਜਾਂ ਆਹ ਪਈ ਹੈ।
ਤੂੰ ਸਾਰੀ ਤੂੰ ਗੱਲ ਸੁਣ ਲੈ ਬਾਈ ਸਿਆ, ਪਹਿਲੀ ਗੱਲ ਦਾ
ਗੱਲ ਸੁਣੋ ਭਾਈ, ਦਾਣਾ ਮੰਡੀ ਹੈ ਜਿਹੜੀ, ਆਹ ਦਾਣਾ ਮੰਡੀ ਦਾ ਪਾਣੀ ਵੀ ਇੱਥੇ ਸੀ। ਹੈਲੋ, ਦੋ ਕਿੱਲਿਆਂ ਦਾ ਉਹ ਵੀ ਤਾਂ ਪੰਚਾਇਤੀ ਸੀ ਨਾ।
ਤੂੰ ਖੜ ਜਾ ਭਾਈ, ਮੇਰੇ ਹੱਥ ਬੰਨ ਕੇ ਬੇਨਤੀ ਆ, ਪਹਿਲਾਂ ਇਹਨਾਂ ਦਾ ਛੱਪੜ, ਇਹਨਾਂ ਦਾ ਸਾਰਾ ਕੁਝ ਵੇਖੋ, ਪਹਿਲਾਂ ਸੁਣੀ ਚੱਲੋ। ਸਾਡਾ ਛੱਪੜ, ਸਾਡੇ ਸੀਵੇ ਕੁਛ ਵੀ ਨਹੀਂ ਸਾਡੇ ਬਣੀ, ਜਮਾ ਹੀ ਨਹੀਂ ਝਾਕਦਾ।
ਮਾਤਾ ਕਰ ਲੈ।
ਜੋ ਤੂੰ ਮੇਰੀ ਗੱਲ ਸੁਣ, ਵੋਟਾਂ ਸਾਡੀਆਂ ਲੱਖਾਂ ਕਰੋੜਾਂ ਦੀ ਵੋਟ ਆ ਸਾਡੀ, ਸਾਡੀ ਰੂੜੀ ਦਾ ਕੂੜਾ ਬਣਾ ਛੱਡੀ ਇਸੇ ਸਰਪੰਚ ਨਹੀਂ।
ਓਏ ਮਾਤਾ, ਕੋਈ ਨਾ ਖੇਡ ਮਾਰ।
ਨਹੀਂ, ਇਹ ਤੂੰ ਤੂੰ ਗੱਲ ਸੁਣ ਲੈ ਮੇਰੀ, ਟੈਂਕੀ ਭਰ ਕੇ ਏਕਾ ਤੂੰ ਗੱਲ ਸੁਣੀ ਚੱਲ, ਟੈਂਕੀ ਭਰ ਕੇ ਟੱਟੀ ਦੀ ਰਗਿਆ ਸਾਡੇ ਘਰਾਂ ਕੋਲੇ।
ਇੱਕ ਤੂੰ ਉਹ ਗੱਲ ਸੁਣ ਭਾਈ, ਮੇਰੀ ਵੀ ਸੁਣ ਵਾਲੀ ਜੀ, ਸੁਣਦੀ ਤਾਂ ਹੈ।
ਅਸੀਂ ਮਾਂ ਪੁੱਤਾਂ ਨੇ ਰੋਕਿਆ, ਆਂਦਾ ਨਹੀਂ ਨਹੀਂ ਡਰ ਨਹੀਂ ਕਿਸੇ ਦਾ, ਖੋਲੋ। ਡਰ ਕਿਉਂ ਨਹੀਂ, ਦਮ ਹੈਗਾ ਸਾਡੇ ਚ।
ਇਹ ਗੱਲ ਨਹੀਂ, ਸਾਡੀ ਵੋਟ ਬਹੁਤ ਕੀਮਤ ਆ। ਸਾਡੀ ਵੋਟ ਲੈ ਕੇ ਸਾਡਾ ਸੁੰਦਰ ਗ੍ਰਾਂਡ ਚ ਇਹਨੇ ਪਿੰਡ ਸਿੱਟ ਛੱਡਿਆ।
ਕੋਈ
ਜਿਹੜਾ ਗਰੀਬ ਤੋਂ ਬਿਨਾਂ ਨਾ, ਗਰੀਬ ਤੋਂ ਬਿਨਾਂ ਅਰਥੀ ਨਹੀਂ ਜਾਂ ਜਾਂਦੀ।
ਗੰਦ ਚ ਬਾੜ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪਤਾ।
ਗਰੀਬ ਤੋਂ ਬਿਨਾਂ ਅਰਥੀ ਨਹੀਂ ਤਾਂ ਜਾਂਦੀ। ਸਾਡੇ ਨਾਲ ਜਿੱਤਦੇ ਆ ਤੁਸੀਂ।
ਇਨਸਾਫ ਹੋਊਗਾ ਤੁਹਾਡਾ ਸਾਰਾ, ਕੋਈ ਗੱਲ ਨਹੀਂ। ਤਾਂ ਹੀ
ਇਸੇ ਬਾਰੇ ਤਾਂ ਆਏ ਆ ਹੁਣ।
ਫਿਰ ਆਏ ਨੀ, ਬਹੁਤ ਚਿਰ ਅਸੀਂ ਐਂ ਚੱਕ ਕੇ ਤੁਰੇ ਆ।
ਆਪਣੇ ਆਪਣੇ ਦੁੱਖ ਸੁਣਨ ਵਾਸਤੇ।
ਇਹਨਾਂ ਦਾ ਪਾਣੀ ਇੱਧਰ ਚੱਲਦਾ।
ਆਪਣੇ ਦੁੱਖ ਆਪਣੇ ਆਪਣੇ ਦੁੱਖ ਸੁਣਨ ਵਾਸਤੇ।
ਉਹ ਟਾਈਮ ਹੋਰ
ਛੱਡੋ ਓਏ, ਆਪਣੇ ਮੈਂਬਰਾ, ਇਹਦੇ ਬਾਰ ਦੇ ਵਿੱਚ ਗਲੀ ਕਿੰਨੇ ਫੁੱਟ ਦੀ ਮਿਸਿਆਂ ਪੁੱਛ ਪਹਿਲਾਂ ਅੱਜ ਤੋਂ।
ਪਹਿਲਾਂ ਵੀ ਹੁਣ ਠੀਕ।
ਪਹਿਲਾਂ ਵਾਲੇ ਬੁੜੇ ਸੀ ਕਾਂਵਲੇ ਰਾਮਲੇ ਲਾ ਲੈਂਦੇ ਸੀ ਮੰਗ ਰੇਖਾ।
ਸਰਪੰਚ ਸਾਹਿਬ, ਗੁੱਸਾ ਤਾਂ ਨਹੀਂ ਕਰਦੇ?
ਨਹੀਂ।
ਜਿਹੜੀ ਉਹ ਵੱਟ ਬਣਾਈ, ਉਹ ਤੇ ਸੰਯੋਗ ਦਿੱਤਾ ਨਹੀਂ ਤੂੰ?
ਵੱਟ ਵਾਲੇ ਆ ਕੇ ਸੁਣ ਲੈ ਗੱਲ ਮੇਰੀ।
ਉਹ ਉਹ ਵੱਟ ਵੱਜੀ ਪਈ ਆ, ਓਵਰ ਹੋ ਜਾਂਦਾ ਪਾਣੀ।
ਵੱਟ ਵਾਲੇ ਆ ਕੇ ਤੇ ਪਿੰਡ ਡੁੱਬ ਜੇ, ਵੱਟ ਨਾ ਟੁੱਟੇ, ਬਠਿੰਡੇ ਦਾ ਬੰਦਾ, ਉਹਦਾ ਹੱਕ
ਉਹ ਜੇ ਵੱਟ ਕਿਸੇ ਨੇ ਵੱਢੀ, ਉੱਥੇ ਲੜਾਈ ਨਾ ਹੋਊ ਉੱਥੇ ਤੂੰ ਉਹਨੂੰ ਉਹਨੂੰ ਔਰਤ ਨੂੰ ਆਖਣਾ ਸੀ ਵੀ ਨਹੀਂ ਵੱਟ ਬੰਨਣੀ।
ਜ਼ਮੀਨ ਲੈਣੀ ਉਹ ਬਾਹਰ ਲੈ ਜੇ।
ਯਾਰ, ਐਡੀ ਦੀ ਤਾਂ ਵੱਟ ਖੜੀ ਆ ਮੇਰੇ ਜਿੱਡੀ, ਤੂੰ ਬਣਾ
ਵੱਟ ਤਾਂ ਗਲੀ ਆ, ਮੈਂ ਨਹੀਂ ਬਣਾਈ।
ਅਸੀਂ ਇੰਨੇ ਚਿਰ ਤੱਕ ਸਾਡੇ ਕੋਲੇ
ਵੱਟ ਦਾ
ਤੂੰ ਮਾੜਾ ਮੈਨੂੰ ਕਹਿੰਦਾ
ਦੋ ਕਨਾਲਾਂ
ਤੁਸੀਂ ਜਿਹੜਾ ਮਹੀਨਾ ਚੱਲੀ ਜਾਂਦੀ, ਮੈਨੂੰ ਵੀਹ ਦਿਨ ਹੋ ਗਏ ਉੱਥੇ ਹੀ ਆ ਘਰ ਮੇਰਾ, ਬੰਦ ਪਈ ਆ ਉਹ ਮੋਟਰ, ਜਮਾਂ ਬੰਦ ਪਈ ਆ। ਹਾਂ, ਜਿਹੜੀ ਛੱਪੜ ਜਾਈ ਚੌਵੀ ਘੰਟੇ ਵਾਲੀ ਮੋਟਰ ਹੈ, ਉਹ ਕੋ ਬੰਦ ਰੱਖਦੇ?
ਮੇਰਾ ਬਾਣ ਲੱਗਦਾ ਉਹ, ਠੀਕ ਹੈ। ਉਹ ਮੋਟਰ ਦੇ ਵਿੱਚ ਕੀ ਚੱਕਰ ਹੈ ਨਾ, ਉਹ ਖਾਲ ਟੁੱਟੇ ਹੋਏ ਹੈਗਾ, ਜਿਹਦਾ ਬਾਰਿਸ਼ ਚਲਾਉਣੇ ਉਹਨੂੰ ਤੇ ਉਹ ਖਾਲ ਟੁੱਟਦਾ, ਮਗਰ ਲੋਕਾਂ ਦੇ ਪਾਣੀ ਖਾਲ ਨਵੇਂ ਬਣ ਜਿੱਤੇ ਸਰ ਪਾਣੀ ਸਾਰਾ ਲੱਗਦਾ।
ਸਾਡਾ ਮੇਰਾ
ਸਾਹਿਬ,
ਹਾਂਜੀ, ਉਹ ਖਾਲ ਆਪਣੇ
ਖਾਲ ਬਣਾ ਦਿਓ, ਨਰੇਗਾ ਤੋਂ ਖਾਲ ਬਣਾ ਦਿਓ।
ਖਾਲ ਸਾਡੇ ਹਿਸਾਬ ਚ ਬਾਹਰ ਆਈ ਹੈ, ਖਾਲ ਸਾਡੇ ਹਿਸਾਬ ਚ ਬਾਹਰ।
ਮੈਂ ਕੋਈ ਮੈਂ ਕਰ ਖਾਲ ਤੋਂ ਤੁਸੀਂ ਮੇਰੇ ਕੋਲ ਆਇਓ, ਖਾਲ ਮੈਂ।
ਠੀਕ ਹੈ ਸਰ।
ਕਿਹੜਾ ਤੇਰਾ ਵੀ ਉਹ?
ਉਹ ਆਪਣਾ ਕਿਹੜਾ ਬਲੂਆਣਾ ਮੋਗਾ ਜੀ, ਜਿੱਥੇ ਆਪਣੀ ਮੋਟਰ ਨਿਕਲਦੀ ਹੈ ਜਾ ਕੇ, ਉਹ ਖਾਲ ਟੁੱਟਿਆ ਵਾ। ਜੇ ਤਾਂ ਉਹ ਬਾਰਿਸ਼ ਛਡਾਉਣੇ ਆ, ਉਹ ਹਿਸਾਬ ਚ ਨਹੀਂ ਆ ਰਹੀ ਗੱਲ ਉਸ ਨੂੰ।
ਉਹ ਥੋੜਾ ਜਿਹਾ ਵਧਾਉਣ ਵਾਲਾ ਹੈ।
ਗੱਲ ਸੁਣੋ ਮੇਰੀ।
ਕਾਇ ਕਿੱਲੇ ਆ ਉਹ ਗਾਹਾਂ?
ਸਰ, ਇੱਕ ਮਿੰਟ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ। ਮੋਗੇ ਤੋਂ ਉਹ ਚਾਰ ਪੰਜ ਕਿੱਲੇ ਉਰੇ ਆ, ਉੱਥੇ ਪਾਣੀ। ਇੱਕ ਮਿੰਟ ਜੀ, ਇੱਕ ਮਿੰਟ ਖੜੇ ਹੋ, ਇੱਕ ਮਿੰਟ ਖੜ ਜਾਓ। ਉਹ ਕਿਹੜਾ ਪਾਣੀ ਆ ਵਿੱਚ ਪੈ ਗਿਆ ਪਾਣੀ ਵਿੱਚ, ਇੱਥੋਂ ਆਪਣੀ ਮੋਟਰ ਚੱਲਦਾ ਹੈ ਨਾ। ਤਾਂ ਅਸੀਂ ਮਤਲਬ ਵੀ ਜੇ ਤਾਂ ਵੰਡ ਕੇ ਦਿੰਦੇ ਆ ਘੰਟੇ ਵੀ ਤੂੰ ਚਾਰ ਘੰਟੇ ਲਾ ਲਾ, ਪੰਜ ਘੰਟੇ ਲਾ ਲਾ, ਉਹ ਇਹ ਸਮੱਸਿਆ ਪਾਉਂਦੇ ਨਹੀਂਗੇ। ਜੇ ਉਹਨੂੰ ਬਾਰੀ 'ਚ ਵੰਡ ਕੇ ਦਿੰਦੇ ਆ ਵੀ ਬਾਰੀ ਦੇ ਵਿੱਚ ਤਾਂ ਮੁਤਾਬਕ ਉਹ ਚਲਾ ਲਗੇ, ਉਹਦੇ ਵਿੱਚ ਹੀ ਅੱਬ ਫੇਰ ਅੜ ਜਾਂਦਾਗਾ, ਉਹਦੇ 'ਚ ਇਹ ਅੜ ਜਾਂਦਾ, ਉਹ ਖਾਲ ਵਿੱਚ ਨਹੀਂ।
ਫਿਰ ਪਾਣੀ ਇਹਨਾਂ ਵਿੱਚ ਚਾਹੀਦਾ, ਸਾਡਾ ਇੱਧਰ ਚਾਹੀਦਾ।
ਬਸ ਪਾਣੀ ਅੱਧਾ ਇੱਧਰ ਹੋਣਾ ਚਾਹੀਦਾ, ਅੱਧਾ ਇੱਧਰ ਹੋਣਾ ਚਾਹੀਦਾ। ਸਾਡਾ ਫੈਸਲਾ ਹੀ ਆ ਤੇ ਸਿਰਿਆਂ ਦਾ।
ਸਾਡੇ ਸਾਡੇ ਮੁਲਾਜ਼ਮ ਹੈ, ਰਿਸ਼ਤੇਦਾਰ ਹੈ। ਇਹਨੂੰ ਕੋਈ ਮੈਂ ਬਹੁਤ ਅਨੁਰੋਧ ਕਰਦਾ ਉਹ ਆ ਗਈ ਭੱਟੀ ਆਪਾਂ। ਉਹ ਸਾਨੂੰ ਮੈਂ ਸਰਪੰਚ ਨੂੰ ਆਦਾ ਤੈਨੂੰ ਤੂੰ ਗੱਲੀ ਬੱਤੀ ਆ ਨਾ ਵੀ ਜਾ ਚੱਕ ਕੇ ਗੱਲ ਕਰਦੇ ਨਹੀਂ, ਤੂੰ ਆਪਣੀ ਆ ਭੱਟੀ ਤੇ ਭੱਟੀ ਵੀ।
ਜਾਂ ਤੂੰ ਨਾ ਇਹਦੇ ਘਰ ਭੱਟੀ
ਭੱਠੀ ਦੀ ਗੱਲ ਕਰਦਾ ਮੈਂ ਵੀ ਹੁਣ ਚੇਅਰਮੈਨ ਸਾਹਿਬ ਨੂੰ ਆਖਿਆ ਜਾਂਦਾ ਜੀ ਇਹ ਭੱਠੀ
ਮੈਂ ਤਾਂ ਸਰਪੰਚ ਨੂੰ ਕਹਿੰਦੇ ਵੀ ਨਹੀਂ, ਮੈਂ ਜਦੋਂ ਪਿਆਰ ਨਾਲ ਕਹਿੰਦਾ।
ਤੁਹਾਨੂੰ ਸਾਰਿਆਂ ਨੂੰ ਪਤਾ, ਲਾਡੀ ਲਾਡੀ ਦੇ ਬਿਨਾਂ ਤਾਂ ਬਣਦੀ ਨਹੀਂ ਸੀ, ਉਹ ਇੱਥੇ ਦਿੰਦਾ ਨਹੀਂ ਸੀ ਭੱਠੀਆਂ, ਮੈਂ ਤੁਹਾਨੂੰ ਕਿਵੇਂ ਲੈ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਕੋਈ ਇੱਕ ਪਿੰਡ ਰੱਜ ਕੇ ਤਾਂ ਗੱਲ ਹੋਈ ਹੈ। ਉਹ ਆਦਾ ਸੀ ਇਸ ਦਾ ਲਾਡੀ ਨੇ ਕੋਈ ਕੁਝ ਵੀ ਨਹੀਂ ਦਿੱਤਾ ਗਾ। ਚਲੋ ਟਾਈਮ ਲੱਗ ਗਿਆ, ਫਿਰ ਕਿੱਥੋਂ ਭੱਠੀਆਂ ਬਣਾ ਦਈਏ ਜੀ? ਹੁਣ ਆਪਣੇ ਕੋਲ ਬੈਠੇ ਆ ਭੱਠੀ ਬਣਾਉਣ ਵਾਲੇ, ਇਹ ਬਣਾਉਣਗੇ ਸਭ ਕੁਝ। ਆਹੋ ਦੱਸੋ।
ਸਾਨੂੰ ਬਹੁਤ ਢੇਡਾਂ ਆਉਂਦੀਆਂ, ਤੂੰ ਕਿਹੜਾ ਜਾਂਦਾ ਨਹੀਂ ਉੱਥੇ? ਕੀ ਹਾਲ ਆ ਸਾਡੇ ਰੂੜ ਦਾ, ਸਾਡਾ ਬੁਰਾ ਹਾਲ।
ਮੈਂ ਢੇਡਾਂ ਤਾਂ ਪਰੇ ਰਹਿ ਗਈਆਂ ਤੁਹਾਡੀ, ਉੱਥੇ ਟਿੱਬਾ ਹੈਗਾ ਆਗੂ ਗੁੱਡ ਜੇ ਤੇ ਕਿੱਥੋਂ ਉਹਦੀ ਪੂਰਾ ਕਰ ਦਾਂਗੇ ਬੰਦੇ ਦਾ? ਉਹ ਤੇ ਜ਼ਰੂਰੀ ਹੈ ਭੱਠੀ, ਮੈਂ ਤਾਂ
ਨਾਲ ਦੀ ਨਾਲ ਹੀ।
ਹਾਂ ਜੀ, ਚਾਰ ਦਿਨ।
ਨਾਲ ਦੀ ਨਾਲ।
ਬਹੁਤ ਬਹੁਤ ਧੰਨਵਾਦ।
ਛੁੱਟੀ ਆ ਜਾਏ ਆ ਬੈਠਾ ਸੈਕਟਰੀ ਆ ਬੈਠੇ ਆ।
ਨਹੀਂ ਜੀ, ਬਹੁਤ ਬਹੁਤ ਧੰਨਵਾਦ ਜੀ।
ਕਹਿ ਯਾਰ, ਕਿਹੜੀ ਗੱਲ ਬਾਪੂ?
ਤੂੰ ਕਹਿ ਕਿਹੜੀ ਗੱਲ?
ਠੀਕ ਹੈ ਜੀ, ਧੰਨਵਾਦ, ਬਹੁਤ ਵਧੀਆ, ਧੰਨਵਾਦ ਜੀ, ਧੰਨਵਾਦ।
ਠੀਕ ਹੈ।
ਜਰਨੈਲ ਸਿੰਘ, ਅੱਜ ਜਿਹੜੇ ਇੱਥੇ ਜਤਿੰਦਰ ਭੱਲਾ ਜੀ ਆਏ ਆ, ਅ, ਬਠਿੰਡਾ ਹਲਕਾ ਦਿਹਾਤੀ ਦੇ ਇੰਚਾਰਜ ਤੇ ਚੇਅਰਮੈਨ ਇੰਪਰੂਵ ਟਰਸਟ ਦੇ, ਅੱਜ ਚੁੱਘੇ ਖੁਰਦ 'ਚ ਜਿਹੜਾ ਤੁਸੀਂ ਮਸਲਾ ਰੱਖਿਆ ਸੀ ਪਿਛਲੇ ਦਿਨੀ ਪਿੰਡ ਦੀ ਮੇਨ ਗਲੀ ਦਾ, ਉਹਦੇ 'ਚ ਲਗਾਤਾਰ ਗੰਦਾ ਪਾਣੀ ਖੜਦਾ ਸੀ, ਕੋਈ ਨਿਕਾਸ ਨਹੀਂ ਹੋ ਰਿਹਾ ਸੀ, ਤੇ ਕਿਵੇਂ ਦੇਖਿਆ ਤੁਸੀਂ ਅੱਜ ਜਿਹੜਾ ਮੌਕਾ ਦੇਖਣ ਆਏ ਸੀ, ਇਹ ਇਹ ਜਿਹੜੇ ਹਾਲਾਤ ਸੀ ਅੱਜ?
ਦੇਖੋ ਜੀ, ਅਸੀਂ ਧੰਨਵਾਦ ਕਰਦੇ ਹਾਂ ਭੱਲਾ ਸਾਹਿਬ ਦਾ, ਜਿਨ੍ਹਾਂ ਨੂੰ ਅਸੀਂ ਪਰਸੋਂ ਵੀਡੀਓ ਪਾਈ ਸੀ, ਦਿਖਾ ਕੇ ਵੀ ਆਏ, ਮਿਲ ਕੇ ਵੀ ਆਏ। ਉਹਨਾਂ ਨੇ ਪੂਰਾ ਇਸ ਗੱਲ ਤੇ ਨੋਟਿਸ ਕੀਤਾ। ਉਹਨਾਂ ਨੇ ਅੱਜ ਉਹ ਛੁੱਟੀ ਦੇ ਟਾਈਮ ਵੀ ਵੀਡੀਓ ਸਾਹਿਬ ਨੂੰ ਲੈ ਕੇ ਤੇ ਸੈਕਟਰੀ ਸਾਹਿਬ ਨੂੰ, ਹੋਰ ਪ੍ਰਸ਼ਾਸਨ ਨਾਲ ਸੀ ਉਹਨਾਂ ਦੇ, ਤੇ ਉਹਨਾਂ ਨੇ ਮੌਕਾ ਦੇਖਿਆ। ਮੌਕਾ ਦੇਖ ਕੇ ਉਹਦਾ ਸਾਫ਼ ਸਫਾਈ ਕਰਨੀ ਸ਼ੁਰੂ ਕਰਤੀ, ਨਾਲੀਆਂ ਬਣਾਉਣ ਦਾ ਵਾਅਦਾ ਕਰ ਗਏ। ਪਰ ਸਾਨੂੰ ਇਸ ਗੱਲ ਦੀ ਵੱਡੀ ਖੁਸ਼ੀ ਹੈ ਵੀ ਜਿਹੜੇ ਭਾਰਤੀ ਅੰਬੇਡਕਰ ਮਿਸ਼ਨ ਦੀ ਚੱਕੀ ਹੋਈ ਖਬਰ ਤੇ ਤਾਂ ਉਹਨਾਂ ਨੇ ਇੰਨਾ ਵੱਡਾ ਸਟੈਂਡ ਲਿਆ, ਤੇ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿਉਂਕਿ ਸਾਡੇ ਮਿਸ਼ਨ ਨਾਲ ਜੁੜਨ ਨਾਲ ਤਾਂ ਸਾਡੇ ਕਹਿਣ ਨਾਲ ਵੀ ਕੋਈ ਨਾ ਕੋਈ ਫਾਇਦਾ ਹੁੰਦਾ ਗਾ। ਤਾਂ ਅੱਜ ਜੇ ਸਾਡੇ ਐਸੀ ਭਾਈਚਾਰੇ ਨੇ ਇਕੱਠੇ ਹੋ ਕੇ ਆਵਾਜ਼ ਉਠਾਈ ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਅੱਗੇ ਤੋਂ ਵੀ ਕੋਈ ਮਾਮਲਾ ਹੋਊਗਾ ਤਾਂ ਅਸੀਂ ਇਹ ਵੀਡੀਓ ਰਾਹੀਂ ਦੱਸਦੇ ਰਵਾਂਗੇ। ਤਾਂ ਸਾਡੇ ਬਹੁਤ ਜ਼ਿਆਦਾ ਉਹਨਾਂ ਨੇ ਇਸ ਗੱਲ ਨੂੰ ਹੌਸਲਾ ਦਿਵਾਇਆ ਸਾਨੂੰ, ਤਾਂ ਕਿ ਸਾਡੇ ਖੁਸ਼ੀ ਦੀ ਲਹਿਰ ਫੈਲੀ ਹੋਈ ਚੁੱਘੇ ਖੁਰਦ ਪਿੰਡ ਵਿੱਚ। ਕਾਫੀ ਸਮੇਂ ਤੋਂ ਇਹ ਨਰਕ ਦੇ ਵਿੱਚ ਜ਼ਿੰਦਗੀ ਭੋਗ ਰਹੇ ਸੀ, ਪਰ ਅੱਜ ਮੌਕੇ ਤੇ ਉਹਨਾਂ ਨੇ ਸੀਵਰ ਸਾਫ਼ ਕਰਨ ਲਈ ਮਸ਼ੀਨ ਵੀ ਨਾਲ ਲੈ ਕੇ ਆਂਦੀ ਉਹਨਾਂ ਨੇ। ਤਾਂ ਇਹ ਬਹੁਤ ਵੱਡੀ ਗੱਲ ਹੈ ਜਿਹੜੀ ਅੱਜ ਇੱਥੇ ਚੁੱਘੇ ਖੁਰਦ ਪਿੰਡ ਵਿੱਚ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਵੀਰ Sajanpunjabi Tv ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਵਧਾਈ ਦਾ ਪਾਤਰ ਹੈ ਜਿਨੇ ਕਿ ਸਾਡੇ ਪਿੰਡ ਦੀ ਖਬਰ ਚੱਕੀ ਤੇ ਜਿਹੜੀ ਕਿ ਉਹ ਖਬਰ ਨੇ ਦੋ ਕੁ ਦਿਨਾਂ ਦੇ ਵਿੱਚ ਐਡਾ ਵੱਡਾ ਰੰਗ ਲੈ ਲਿਆ ਕਿ ਸਾਡੇ ਪਿੰਡ ਦਾ ਕਿਹੜਾ ਕਿ ਅੱਜ ਤੋਂ ਪੰਜ ਸਾਲ ਪੁਰਾਣਾ ਨਰਕ ਦੇ ਵਿੱਚ ਸਾਡੇ ਪਿੰਡ ਨੂੰ ਸੰਯੋਗ ਦਿੱਤਾ ਇਹਨਾਂ ਨੇ, ਤਾਂ ਉਹ ਖਬਰ ਵਿਖਾਈ ਤੇ ਅਸੀਂ ਉਹ ਵੀਡੀਓ ਇਹਨਾਂ ਦੀ ਲੈ ਕੇ ਤਾਂ ਅਸੀਂ ਭੱਲਾ ਸਾਹਿਬ ਨੂੰ, ਸਾਡੇ ਹਲਕਾ ਇੰਚਾਰਜ ਭੱਲਾ ਸਾਹਿਬ ਜੀ ਨੂੰ ਅਸੀਂ ਦਿਖਾਈ, ਸਾਰੇ ਨਗਰ ਨੇ ਇਕੱਠੇ ਹੋ ਕੇ, ਤੇ ਉਹਦੇ ਉੱਤੇ ਉਹਨਾਂ ਸੰਗਿਆਨ ਲੈਂਦਿਆਂ ਨੇ ਨਾਲ ਦੀ ਨਾਲ ਹੀ ਉਹਨਾਂ ਨੇ ਪਰਸੋਂ ਦਾ ਟਾਈਮ ਦੇਣ ਦੇ ਬਜਾਏ ਉਹਨਾਂ ਨੇ ਅੱਜ ਹੀ ਸਾਡੇ ਪਿੰਡ ਆ ਕੇ ਨਾਲ ਤਾਂ ਮਸ਼ੀਨ ਭੇਜੀ, ਵੀਡੀਓ ਸਾਹਿਬ ਵੀ ਉਹਨਾਂ ਨਾਲ ਸੀ, ਸੈਕਟਰੀ ਸਾਹਿਬ ਵੀ ਨਾਲ ਸੀਗੇ, ਸਾਡੇ ਸਾਰੇ ਨਗਰ ਨੇ ਇਕੱਠੇ ਹੋ ਕੇ ਉਹਨਾਂ ਦਾ ਧੰਨਵਾਦ ਵੀ ਕੀਤਾ, ਉਹ ਵਿਸ਼ਵਾਸ ਵੀ ਦਵਾ ਕੇ ਗਏ ਤੇ ਮਸ਼ੀਨ ਲੱਗੀ ਪਈ ਆ ਇਸ ਟਾਈਮ ਦੇ ਵਿੱਚ ਸਾਡੇ ਪਿੰਡ ਉਹ ਸਾਫ਼ ਸਫਾਈ ਦਾ ਕੰਮ ਕਰਨ ਵਾਸਤੇ। ਉਦੋਂ ਬਾਅਦ ਸੈਕਟਰੀ ਸਾਹਿਬ ਨੇ ਮਿਸਤਰੀ ਸੱਦ ਕੇ ਮੌਕੇ ਤੇ ਉਹ ਖਾਲੇ ਬਣਾਉਣ ਦਾ, ਜਿਹੜਾ ਕਿ ਗੰਦੇ ਨਾਲੇ ਦਾ ਪਾਣੀ ਨਿਕਾਸ ਕਰਨ ਵਾਸਤੇ ਉਹਨਾਂ ਨੇ ਉਹ ਬਣਾਉਣਾ ਵੀ ਸ਼ੁਰੂ ਕਰਤਾ। ਅੱਜ ਤੋਂ ਸਟਾਰਟ ਆ ਗਈ, ਲੇਬਰ ਕੱਢਣਾ ਸ਼ੁਰੂ ਕਰਤਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨਵਾਦ ਆਪਣੇ ਭੱਲਾ ਸਾਹਿਬ ਦਾ, ਜਿਨ੍ਹਾਂ ਨੇ ਕਿ ਸਾਡੇ ਨਗਰ ਦੀ ਐਡੀ ਛੇਤੀ ਬਾਂਹ ਫੜੀ। ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਗਾਂਹ ਵਾਸਤੇ, ਪਾਰਟੀ ਵਾਸਤੇ, ਕਿ ਅਸੀਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਅਸੀਂ ਸਾਜਨ ਵੀਰ ਦਾ ਬੇਤ ਬਾਰੇ ਧੰਨਵਾਦ ਕਰਦੇ ਹਾਂ, ਪੰਜਾਬੀ ਟੀਵੀ ਵਾਲੇ ਦਾ, ਜਿਹਨੇ ਕਿ ਸਾਡੀ ਆਵਾਜ਼ ਪਹੁੰਚਾਈ। ਅਸੀਂ ਅੱਗੇ ਤੋਂ ਵੀ ਇਹ ਚੀਜ਼ ਰੱਖਾਂਗੇ ਕਿ ਸਾਡਾ ਵੀਰ ਸਾਡੇ ਐਂ ਮਦਦ ਕਰਦਾ ਵੇ। ਵੀਰਾਂ ਨਾਲ ਭਰਾ ਉਹਨਾਂ ਦੇ ਮੋਢੇ ਨਾਲ ਮੋਢਾ ਲਾਈਨ ਵੱਡੇ ਹੁੰਦੇ ਆ, ਇਕੱਲਾ ਬੰਦਾ ਕੋਈ ਨਾ ਪਾਰਟੀ ਵੱਡੀ ਹੁੰਦੀ ਤੇ ਨਾ ਕੋਈ ਵੱਡਾ ਨਹੀਂ ਹੁੰਦਾ। ਮੈਂ ਲਖਰਾਜ ਸਿੰਘ, ਪਿੰਡ ਚੁੱਘੇ ਖੁਰਦ, ਆਪਣੇ ਜਨਰਲ ਵਿੰਗ ਦਾ ਪ੍ਰਧਾਨ ਆ ਜੀ। ਬਾਕੀ ਮੇਰੇ ਸਾਰੇ ਪ੍ਰਧਾਨ ਹੀ ਆ। ਅਸੀਂ ਮੈਂ ਤਾਂ ਇਹ ਗੱਲ ਹੈ ਕਿ ਤੁਰਦੇ ਨਹੀਂ ਹੁੰਦਾ ਕਿ ਵੀ ਮੈਂ ਪ੍ਰਧਾਨ ਆ, ਠੀਕ ਹੈ, ਅਹੁਦੇਦਾਰ ਜ਼ਰੂਰ ਹੁੰਦਾ ਪਰ ਸਾਰੇ ਪ੍ਰਧਾਨ ਹੀ ਆ ਜੀ ਅਸੀਂ। ਮੈਂ ਇੰਨੀ ਗੱਲ ਕਹਿਣਾ ਖਿਮਾ ਦਾ ਜਾਚਕ ਹਾਂ ਜੇ ਕੋਈ ਗਲਤੀ ਹੋ ਗਈ ਹੋਵੇ ਬੋਲਦਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲਬਾਗ ਸਿੰਘ, ਪਿੰਡ ਚੁੱਘੇ ਖੁਰਦ ਤੋਂ ਬੋਲ ਰਿਹਾ ਜੀ। ਅਸੀਂ ਦੋ ਸਾਲ ਤੋਂ ਬੜੇ ਨਰਕ ਦੇ ਵਿੱਚ ਡੁੱਬ ਚੁੱਕੇ ਸੀਗੇ ਜੀ, ਜਿਹਦੀ ਕੋਈ ਕਿਸੇ ਵੀ ਸਰਕਾਰ ਨੇ ਖਬਰ ਨਹੀਂ ਲਈ ਜੀ। ਸਾਡੇ ਬੱਲੂਆਣੇ ਪਿੰਡ ਦੇ ਸਾਡੇ ਐਸੇ ਭਾਈਚਾਰੇ ਦੇ ਭਰਾ, ਸਾਡੇ ਮਤਲਬ ਮਤਲਬ ਸਾਬਕਾ ਜੀ ਜਰਨੈਲ ਸਿੰਘ ਸਰਪੰਚ, ਤੇ ਉਹਨਾਂ ਨੇ ਆ ਕੇ ਸਾਡੀ ਜਦੋਂ ਹਾਲਾਤ ਦੇਖੀ ਤਾਂ ਉਹਨਾਂ ਨੂੰ ਬੜਾ ਤਰਸ ਆਇਆ ਤੇ ਬੜੀ ਉਹਨਾਂ ਨੇ ਗੱਲ ਚੱਕੀ। ਦੋ ਚਾਰ ਦਿਨਾਂ ਦੇ ਵਿੱਚ ਗੱਲ ਬਹੁਤ ਉੱਚੀ ਲੈਵਲ ਤੇ ਜਾ ਵੜੀ ਜੀ। ਉਹ ਭੱਲਾ ਸਾਹਿਬ ਕੋਲੇ ਜਾ ਵੜੀ ਆ, ਸਾਡੇ ਵੀਰ ਪੱਤਰਕਾਰ ਜੀ ਵੀ ਆਏ, ਉਹਨਾਂ ਨੇ ਬੜੀ ਮਿਹਨਤ ਕੀਤੀ ਜੀ। ਤੇ ਅੱਜ ਉਹ ਰੰਗ ਇੰਨਾ ਵਧੀਆ ਲਈ ਵੀ ਮਸ਼ੀਨ ਵੀ ਸਾਫ਼ ਵਾਲੀ ਚੱਲੀ ਜਾਂਦੀ ਹੈ ਜੀ, ਤੇ ਪੱਕੇ ਨਾਲੇ ਬਣਾਉਣ ਦਾ ਵਾਅਦਾ ਵੀ ਹੋ ਗਿਆ ਜੀ। ਤੇ ਸਾਰੇ ਪਿੰਡ ਦਾ ਦੌਰਾ, ਸਾਰੀ ਗਲੀ ਦਾ ਮਤਲਬ ਦੌਰਾ ਕਰਕੇ ਤੇ ਭੱਲਾ ਸਾਹਿਬ ਜੀ ਨੇ ਮਤਲਬ ਉਹਨੂੰ ਸ਼ੁਰੂ ਕਰਤਾ ਜੀ ਕੰਮ। ਅਸੀਂ ਸਾਰਾ ਨਗਰ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਵਧੀਆ ਕੰਮ ਕੀਤਾ ਜੀ। ਅਸੀਂ ਨਰਕ ਚੋਂ ਡੁੱਬੇ ਸੀ, ਉਹ ਨਿਕਲ ਚੁੱਕੇ ਹਾਂ ਜੀ।
ਹਾਂਜੀ ਸਰ, ਅੱਜ ਚੁੱਘੇ ਖੁਰਦ ਚ ਕੋਈ ਪਿੰਡ ਦੀ ਮੇਨ ਗਲੀ ਦੇ ਅਹ, ਸੰਬੰਧ ਚ ਤੁਸੀਂ ਗਏ ਸੀਗੇ ਜੀ ਆਪਣੀ ਟੀਮ ਲੈ ਕੇ?
ਹਾਂਜੀ।
ਤੇ ਕੀ ਹੱਲ ਹੋ ਰਿਹਾ ਜੀ ਉਸ ਗਲੀ ਦਾ, ਜਿਹੜੀ ਲੰਬੇ ਸਮੇਂ ਤੋਂ ਲੋਕ ਸੰਤਾਪ ਭੋਗ ਰਹੇ ਆ ਜੀ?
ਅ, ਸਾਜਨ ਜੀ, ਕੱਲ੍ਹ ਹੀ ਮੇਰੇ ਕੋਲ ਉਸ ਪਿੰਡ ਦੇ ਲੋਕ ਆਏ ਸੀਗੇ। ਮਤਲਬ ਮੈਂ ਤਾਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਐਡੇ ਨਰਕ ਵਰਗੀ ਗਲੀ ਦੇਖੀ ਹੈ, ਮਤਲਬ ਗਲੀ ਨਹੀਂ ਸੀ, ਉਹ ਨਾਲਾ ਹੀ ਕਹਿ ਸਕਦੇ ਆ ਮਤਲਬ ਸਾਰੀ ਗਲੀ ਦੇ ਵਿੱਚੋਂ ਗੰਦਾ ਪਾਣੀ, ਮਤਲਬ ਤਕਰੀਬਨ ਇੱਕ ਕਿਲੋਮੀਟਰ ਲੰਮੀ ਉਹ ਗਲੀ ਸੀਗੀ।
ਜੀ।
ਤੇ ਕੱਲ੍ਹ ਹੀ ਮੇਰੇ ਕੋਲ ਲੋਕ ਆਏ ਸੀਗੇ। ਅੱਜ ਅਸੀਂ ਸਵੇਰੇ ਸਾਡੇ ਇੰਪਰੂਵਮੈਂਟ ਟਰਸਟ ਕੋਲੇ ਜੈਟਿੰਗ ਮਸ਼ੀਨ ਹੈ ਸੀਵਰੇਜ ਸਾਫ਼ ਕਰਨ ਵਾਲੀ, ਅਸੀਂ ਉਹ ਉੱਥੇ ਲੈ ਕੇ ਗਏ। ਬੀਡੀਓ ਸਾਹਿਬ, ਸਾਰੇ ਪੰਚਾਇਤ ਸੈਕਟਰੀ ਸਾਹਿਬ, ਸਾਰੇ ਪਿੰਡ ਦੇ ਲੋਕਾਂ ਦਾ ਭਾਰੀ ਇਕੱਠ ਸੀਗਾ ਉੱਥੇ। ਤੇ ਅੱਜ ਅਸੀਂ ਉੱਥੇ ਕੰਮ ਸ਼ੁਰੂ ਕਰਤਾ ਸਫਾਈ ਦਾ ਤੇ ਨਾਲ ਦੀ ਨਾਲ ਐਸਟੀਮੇਟ ਸਾਡਾ ਤਿਆਰ ਆ, ਕਿਉਂਕਿ ਉਸ ਨਾਲੀ ਨੂੰ ਠੀਕ, ਗਲੀ ਨੂੰ ਠੀਕ ਕਰਨ ਵਾਸਤੇ ਦੋਨੇ ਪਾਸੇ ਜਿਹੜੇ ਇਹ ਵਧੀਆ ਕਿਸਮ ਦੇ ਨਾਲੀ ਬਣਾਉਣੀ ਪੈਣੀ ਆ। ਸੋ ਉੱਥੇ ਮਿਸਤਰੀ ਭੇਜਤਾ ਅੱਜ, ਸਾਡੇ ਸੈਕਟਰੀ ਸਾਹਿਬ ਵੀ ਉੱਥੇ ਗਏ ਆ, ਸਾਡੇ ਮਸ਼ੀਨ ਵੀ ਉੱਥੇ ਗਈ ਆ।
ਚੇਅਰਮੈਨ ਸਾਹਿਬ, ਜਿਵੇਂ ਉੱਥੇ ਪਹਿਲਾਂ ਸੀਵਰੇਜ ਦੇ ਕੋਈ ਹੈਗਾ ਸਿਸਟਮ?
ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਸੀਵਰੇਜ ਸਿਸਟਮ ਠੀਕ ਹੋ ਹੀ ਨਹੀਂ ਸਕਦਾ। ਅਸੀਂ ਸੋਮਵਾਰ ਨੂੰ ਸਾਰੇ, ਮੈਂ ਦੋਨੇ ਵੀਡੀਓ ਸਾਹਿਬਾਨਾਂ ਦੀ ਮੀਟਿੰਗ ਬਣਾਈ ਆ।
ਹਾਂ
ਅਸੀਂ ਤਾਂ ਫੈਸਲਾ ਕਰ ਦਾਂਗੇ ਵਿਧਾਨ ਸਭਾ ਬਠਿੰਡਾ ਦਿਹਾਤੀ ਦੇ ਵਿੱਚ ਵੀ ਕਿਸੇ ਵੀ ਪਿੰਡ ਦੇ ਵਿੱਚ ਸੀਵਰੇਜ ਨਹੀਂ ਪਾਉਣਾ, ਨਾਲੇ ਬਣਾਵਾਂਗੇ ਤੇ ਖੁੱਲ੍ਹੀਆਂ ਨਾਲੀਆਂ ਬਣਾਵਾਂਗੇ।
ਜੀ।
ਉਹਨਾਂ ਨੂੰ ਸਾਫ਼ ਵੀ ਕੀਤਾ ਜਾ ਸਕਦਾ ਤੇ ਉਹ ਲੰਮਾ ਸਮਾਂ ਚੱਲ ਵੀ ਸਕਦੇ, ਟਿਕਾਊ ਕੰਮ ਹੈ। ਸੋ ਇਸ ਕਰਕੇ ਪਿੰਡਾਂ ਦੇ ਵਿੱਚ ਸੀਵਰੇਜ ਦੀ ਸਫਲਤਾ ਦੇ ਬਹੁਤ ਘੱਟ ਸੰਭਾਵਨਾ, ਕਿਉਂਕਿ ਲੋਕਾਂ ਕੋਲੇ ਪਸ਼ੂ ਹੁੰਦਾ, ਪਿੰਡਾਂ ਦੀਆਂ ਗਲੀਆਂ ਕੱਚੀਆਂ ਹੁੰਦੀਆਂ, ਵਿੱਚ ਗਾਰਾ ਫਸ ਜਾਂਦਾ, ਮਿੱਟੀ ਫਸ ਜਾਂਦੀ, ਬਲੋਕ ਹੋ ਜਾਂਦੇ।
ਜੀ।
ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੋਊਗੀ ਪਿੰਡਾਂ ਦੇ ਵਿੱਚ ਕਿ ਅਸੀਂ ਨਾਲੀਆਂ ਤੇ ਨਾਲਿਆਂ ਦੇ ਨਾਲ ਪਿੰਡ ਦਾ ਨਿਕਾਸ ਆ ਜਿਹੜਾ ਉਸ ਨੂੰ ਕਰੀਏ, ਤੇ ਜਿਹੜੀਆਂ ਪਾਈਪਾਂ ਪੈਂਦੀਆਂ ਨੇ, ਪਾਈਪਾਂ ਵਾਲਾ ਕੰਮ ਤੇ ਸੀਵਰੇਜ ਵਾਲਾ ਕੰਮ ਬਹੁਤਾ ਚਿਰ ਸਥਾਈ ਨਹੀਂ ਤੇ ਨਾ ਹੀ ਬਹੁਤਾ ਸਫਲ ਹੁੰਦਾ। ਅੱਜ ਵੀ ਤੁਸੀਂ ਦੇਖੋ ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀ।
ਜੀ।
ਸੋ ਲੋਕ ਖੁਸ਼ ਵੀ ਹੋਏ, ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲੀ ਸਰਕਾਰ ਦੇਖੀ ਹੈ ਵੀ ਜਿਹੜੀ ਅਸੀਂ ਕੱਲ੍ਹ ਸਮੱਸਿਆ ਜਾ ਕੇ ਦੱਸੀ ਹੋਵੇ ਤਾਂ ਸਵੇਰੇ ਤੁਹਾਡਾ ਸਾਰਾ ਅਮਲਾ ਫੈਲਾ ਤੇ ਤੁਸੀਂ ਸਾਜੋ ਸਮਾਨ ਦੇ ਨਾਲ ਅਸੀਂ ਪਹੁੰਚ ਗਏ। ਸੋ ਇਸ ਕਰਕੇ ਸਾਡੀ ਡਿਊਟੀ ਆ, ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ, ਉਹ ਪੰਜਾਬ ਦੀ ਦਸ਼ਾ ਸੁਧਾਰਨ ਦੇ ਵਿੱਚ ਲੱਗੇ ਹੋਏ ਆ। ਸਾਡੀ ਡਿਊਟੀ ਬਠਿੰਡੇ ਦੇ ਵਿੱਚ ਹੈ। ਅਸੀਂ ਬਠਿੰਡੇ ਦੇ ਵਿੱਚ ਜਿੱਥੇ ਵੀ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਕੋਈ ਵੱਡੀ ਸਮੱਸਿਆ ਹੈ, ਉਸ ਨੂੰ ਹੱਲ ਕਰਾਉਣ ਦੇ ਵਿੱਚ ਸਾਡਾ ਸਾਡਾ
ਤੁਸੀਂ ਅਕਸਰ ਹੀ ਬਠਿੰਡਾ ਦਿਹਾਤੀ ਦੇ ਪਿੰਡਾਂ 'ਚ ਵਿਚਰਦੇ ਹੋਵੋਗੇ ਵੀ ਇਹ ਦਸ ਸਾਲ 'ਚ, ਯਾਨੀ ਕਿ ਹੁਣ ਸੱਤਵਾਂ ਅੱਠਵਾਂ ਸਾਲ ਚੱਲ ਹੀ ਪਿਆ, ਵੀ ਦੋ ਜਿਹੜੀਆਂ ਪਿਛਲੇ ਐਮਐਲਏ ਬਣਾਏ ਆ ਇਸ ਹਲਕੇ ਨੇ ਬਹੁਤ ਵੱਡੀ ਮਿਹਨਤ ਕਰਕੇ ਤੇ ਬਣਾਏ ਸੀਗੇ ਤੇ ਦੋਨਾਂ ਨੇ ਵਫਾ ਨਹੀਂ ਕੀਤੀ ਹਲਕੇ ਨਾਲ।
ਜੀ। ਹਾਂ, ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਜੇ ਪਿੱਛੇ ਕਮੀ ਪੇਸ਼ੀ ਰਹੀ ਹੈ। ਹੁਣ ਮੈਨੂੰ ਕੰਮ ਕਰਨ ਦਾ ਬਹੁਤ ਸ਼ੌਂਕ ਹੈ। ਅੱਜ ਵੀ ਛੁੱਟੀ ਵਾਲਾ ਦਿਨ ਸੀਗਾ ਤੇ ਛੁੱਟੀ ਵਾਲਾ ਦਿਨ ਹੋਣ ਦੇ ਬਾਵਜੂਦ ਮੈਂ ਬੀਡੀਓ ਸਾਹਿਬ, ਸੈਕਟਰੀ ਸਾਹਿਬ ਸਾਰਿਆਂ ਨੂੰ ਲੈ ਕੇ ਪਿੰਡ ਦੇ ਵਿੱਚ ਗਿਆ। ਸੋ ਜੋ ਦੋ ਸਾਲਾਂ ਦੇ ਵਿੱਚ ਮੇਰੀ ਪੂਰੀ ਕੋਸ਼ਿਸ਼ ਹੈ ਕਿ ਦੋ ਸਾਲਾਂ ਦੇ ਵਿੱਚ ਅਸੀਂ ਘੱਟੋ ਘੱਟ ਪੰਜ ਛੇ ਸਾਲਾਂ ਜਿੰਨੇ ਕੰਮ ਆ ਜਿਹੜੇ ਉਹ ਬਠਿੰਡਾ ਦਿਹਾਤੀ ਦੇ ਵਿੱਚ ਕਰਾਂਗੇ। ਮਤਲਬ ਤੁਸੀਂ ਯਕੀਨ ਕਰੋਗੇ ਸੱਠ ਥਾਵਾਂ ਤੇ ਵਿਕਾਸ ਕਾਰਜ ਆ ਜਿਹੜੇ ਚੱਲ ਰਹੇ ਆ, ਤੇਸੀਆਂ ਕਰੰਡੀਆਂ ਖੜਕ ਰਹੀਆਂ ਉੱਥੇ, ਕਿਤੇ ਗਲੀ ਬਣ ਰਹੀ ਹੈ, ਕਿਤੇ ਨਾਲੀ ਬਣ ਰਹੀ ਹੈ, ਕਿਤੇ ਪਾਈਪਲਾਈਨ ਪੈ ਰਹੀ ਹੈ, ਕਿਤੇ ਸ਼ਮਸ਼ਾਨ ਘਾਟ 'ਚ ਕੰਮ ਹੋ ਰਿਹਾ, ਕਿਤੇ ਵਾਟਰ ਵਰਕਸ 'ਤੇ ਕੰਮ ਹੋ ਰਿਹਾ।
ਸਾਰੇ ਪਿੰਡਾਂ ਦੇ ਵਿੱਚ ਨਰੇਗਾ ਦੇ ਕੰਮ ਆ ਜਿਹੜੇ ਉਹ ਚੱਲ ਰਹੇ ਆ। ਸੋ ਬੜੀ ਤੇਜ਼ੀ ਦੇ ਨਾਲ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦਾ ਜਿਹੜਾ ਪਛੜਾਪਣ ਹੈ ਉਹ ਦੂਰ ਹੋ ਰਿਹਾ। ਸਾਰੇ ਪਿੰਡਾਂ ਦੇ ਲੋਕ ਬਹੁਤ ਸਾਥ ਦੇ ਰਹੇ ਆ ਔਰ ਸਾਰੇ ਪਿੰਡਾਂ ਦੇ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਥ ਦੇ ਰਹੇ ਆ। ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਕਿ ਤੁਸੀਂ ਸਰਕਾਰ ਦਾ ਸਾਥ ਦਿਓ, ਤੁਸੀਂ ਸਾਡਾ ਸਾਥ ਦਿਓ। ਸਾਡੀ ਕੋਸ਼ਿਸ਼ ਹੈ ਕਿ ਪੰਚਾਇਤੀ ਚੋਣਾਂ ਅੱਗੇ ਆਉਣ ਵਾਲੀਆਂ ਨੇ, ਚੰਗੇ ਸਰਪੰਚਾਂ ਦੀ ਬਾਂਹ ਸਾਨੂੰ ਫੜਾਓ ਤੇ ਅਸੀਂ ਉਹਨਾਂ ਸਰਪੰਚਾਂ ਦੇ ਰਾਹੀਂ ਇਸ ਹਲਕੇ ਦਾ ਜਿਹੜਾ ਵਿਕਾਸ ਆ ਉਹ ਵੱਡੇ ਪੱਧਰ ਤੇ ਕਰਾਵਾਂਗੇ। ਸੋ ਮੈਂ ਬੇਨਤੀ ਕਰਦਾ ਕਿ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ ਦੀ ਕੋਸ਼ਿਸ਼ ਕਰੋ, ਚੰਗੇ ਸਰਪੰਚ ਚੁਣੋ ਜਿਹੜੇ ਸਰਪੰਚਾਂ ਨੂੰ ਪਿੰਡਾਂ ਦੇ ਵਿਕਾਸ ਕਰਨ ਦਾ ਸ਼ੌਂਕ ਹੈ। ਸੋ ਪੈਸੇ ਦੀ ਕੋਈ ਸਮੱਸਿਆ ਨਹੀਂ, ਸਾਡੇ ਕੋਲੇ ਦਸ ਬਾਰਾਂ ਕਰੋੜ ਰੁਪਈਆ ਸੰਗਤ ਤੇ ਜਿਹੜਾ ਹੈਗਾ ਬਠਿੰਡਾ ਬਲਾਕ ਦੇ ਵਿੱਚ ਪਿਆ, ਸੰਮਤੀ ਦੇ ਵਿੱਚ ਪੈਸੇ ਪਏ ਨੇ ਤੇ ਮਾਨ ਸਾਹਿਬ ਨੇ ਸਾਨੂੰ ਪੰਜਾਹ ਲੱਖ ਰੁਪਈਆ ਵਿਵੇਕੀ ਗ੍ਰਾਂਟ ਭੇਜੀ ਹੈ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਲਈ। ਸੋ ਅਸੀਂ ਸਾਰੀ ਸਾਡੀ ਟੀਮ ਪੂਰੀ ਤਨਦੇਹੀ ਦੇ ਨਾਲ ਵਿਕਾਸ ਕਾਰਜਾਂ ਦੇ ਵਿੱਚ ਲੱਗੀ ਹੈ। ਸਾਡੀਆਂ ਸਾਰੀਆਂ ਯੋਜਨਾਵਾਂ ਤਿਆਰ ਨੇ, ਸਾਰੀ ਕਾਗਜ਼ੀ ਪੱਤਰੀ ਜਿਹੜੀ ਕਾਰਵਾਈ ਹੁੰਦੀ ਆ ਉਹ ਮੁਕੰਮਲ ਹੈ। ਸਮੁੱਚਾ ਸਟਾਫ ਆ ਜਿਹੜਾ ਉਹ ਮੇਰੇ ਨਾਲ ਪੂਰੀ ਵਧੀਆ ਕੋਆਪਰੇਸ਼ਨ ਕਰਕੇ ਟੀਮ ਵਰਕ ਦੇ ਤੌਰ ਤੇ ਪਿੰਡਾਂ ਦੇ ਵਿਕਾਸ ਕਾਰਜ ਅਸੀਂ ਕਰਵਾ ਰਹੇ ਹਾਂ।
ਇੱਕ ਲੱਗਦਾ ਜੀ ਵੀ ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਗਲੀਆਂ ਨਾਲੀਆਂ 'ਚ ਹੀ ਉਲਝ ਗਏ ਸੀ, ਵੀ ਇਹਦਾ ਪੱਕਾ ਹੱਲ ਕੋਈ ਕਿਵੇਂ ਹੋਊਗਾ ਜੀ ਵੀ ਗ- ਗਲੀ ਨੂੰ ਵੀਹ ਵੀਹ ਸਾਲ ਹੀ ਨਾ ਅਹ ਪਾਣੀ ਦਾ ਨਿਕਾਸ ਵਧੀਆ ਰਹਿਣ ਤੇ ਨਾਲ ਗਲੀਆਂ ਨਾਲੀਆਂ 'ਚ ਹੀ ਨਾ ਉਲਝੇ ਰਹਿਣ ਲੋਕ?
ਹਾਂ, ਇਸ ਦੇ ਲਈ ਸਾਡੀ ਇਸ ਦੇ ਲਈ ਸਾਡੇ ਰਵਾਇਤੀ ਪਾਰਟੀਆਂ, ਪੁਰਾਣੀਆਂ ਸਰਕਾਰਾਂ ਪੂਰੀਆਂ ਜ਼ਿੰਮੇਵਾਰ ਹੈ।
ਉਮੀਦ ਆ ਸਰਕਾਰ ਤੋਂ ਜੀ ਲੋਕਾਂ ਨੂੰ।
ਉਹ ਪੈਸਾ ਆਪਦੇ ਚੁਣੇ ਵੇ, ਆਪਦੇ ਜਿਹੜੇ ਆਪਦੇ ਬੰਦੇ ਹੁੰਦੇ ਸੀ, ਖਾਸ ਬੰਦੇ, ਉਹਨਾਂ ਨੂੰ ਗ੍ਰਾਂਟਾਂ ਦੇ ਗੱਫੇ ਦਿੰਦੇ ਸੀ, ਕੋਈ ਪੁੱਛ ਪੜਤਾਲ ਨਹੀਂ ਹੁੰਦੀ ਸੀ, ਵਿੱਚੇ ਅਫਸਰ ਨਾਲ ਰਲ ਜਾਂਦੇ ਸੀ। ਸੋ ਅੱਜ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਦੇਖਦੇ ਹਾਂ ਉਹੀ ਗਲੀਆਂ ਨਾਲੀਆਂ ਦਾ ਜਿਹੜਾ ਸੀ, ਅੱਜ ਪੰਜਾਹ ਸਾਲ ਪਹਿਲਾਂ ਗਲੀਆਂ ਨਾਲੀਆਂ ਦੀ ਗੱਲ ਕਰਦੇ ਸੀ ਸਾਡੇ ਦਾਦੇ, ਹੁਣ ਵੀ ਸਾਡੇ ਪਿਓ ਵੀ ਉਹਨਾਂ ਗੱਲਾਂ 'ਚ ਲੰਘ ਗਏ ਜਦੋਂ ਐਮ ਐਲ ਏ ਪਿੰਡ ਦੇ ਵਿੱਚ ਸਾਡੀ ਗਲੀ ਬਣਾ ਦਿਓ, ਨਾਲੀ ਬਣਾ ਦਿਓ, ਗਲੀ ਬਣਾ ਦਿਓ, ਨਾਲੀ ਬਣਾ ਦਿਓ। ਮਤਲਬ ਪਝੱਤਰ ਸਾਲਾਂ ਦੇ ਵਿੱਚ ਕਿਤੇ ਅਸੀਂ ਯੂਨੀਵਰਸਿਟੀਆਂ ਦੀਆਂ ਖੋਜਾਂ ਦੀਆਂ ਗੱਲਾਂ ਕਰਨੀਆਂ ਸੀ, ਪਰ ਹਜੇ ਵੀ ਅਸੀਂ ਉਹਨਾਂ ਗਲੀਆਂ ਨਾਲੀਆਂ ਦੇ ਵਿੱਚ ਉਲਝੇ ਪਏ ਹਾਂ। ਸੋ ਚਲੋ, ਸਿਆਣੇ ਕਹਿੰਦੇ ਦੇਰ ਆਏ ਦਰੁਸਤ ਆਏ। ਵਧੀਆ ਮੁੱਖ ਮੰਤਰੀ ਜਿਹੜਾ ਵਾਤਾਵਰਨ ਦੀ ਗੱਲ ਕਰਦਾ, ਹਵਾ ਦੀ ਗੱਲ ਕਰਦਾ, ਪਾਣੀ ਦੀ ਗੱਲ ਕਰਦਾ, ਖੇਡਾਂ ਦੀ ਗੱਲ ਕਰਦਾ, ਸਰਕਾਰੀ ਸੈਕਟਰ ਨੂੰ ਮਜ਼ਬੂਤ ਕਰਨ ਦੀ ਗੱਲ ਗੱਲ ਕਰਦਾ, ਨਵੀਆਂ ਪਾਲਿਸੀਆਂ ਦੀ ਗੱਲ ਕਰਦਾ, ਸੜਕ ਸੁਰੱਖਿਆ ਫੋਰਸ ਦੀ ਗੱਲ ਕਰਦਾ, ਸਰਕਾਰੀ ਨੌਕਰੀਆਂ ਦੀ ਗੱਲ ਕਰਦਾ, ਖਿਡਾਰੀਆਂ ਨੂੰ ਪੀ ਸੀ ਐਸ ਤੇ ਡੀ ਐਸ ਪੀ ਵਰਗੇ ਅਹੁਦੇ ਦੇਣ ਦੀ ਗੱਲਬਾਤ ਕਰਦਾ। ਸੋ ਨਵੀਂ ਸੋਚ ਆ ਭਗਵੰਤ ਸਿੰਘ ਮਾਨ ਦੀ, ਉਸ ਦੀ ਸੋਚ ਨੂੰ ਪੰਜਾਬੀ ਹੁਲਾਰਾ ਦੇਣ ਲੱਗੇ ਨੇ, ਉਸ ਦੀ ਸੋਚ ਦੇ ਨਾਲ ਪੰਜਾਬੀ ਖੜਨ ਲੱਗੇ ਨੇ। ਸੋ ਕੋਈ ਗੱਲ ਨਹੀਂ, ਜਿਵੇਂ ਅਸੀਂ ਆਜ਼ਾਦੀ ਦੀ ਲੜਾਈ ਬਹੁਤ ਤਕੜੇ ਹੋ ਕੇ ਲੜੀ ਸੀ, ਉੱਥੇ ਅੰਗਰੇਜ਼ਾਂ ਨੂੰ ਬਾਹਰ ਭਜਾਇਆ ਸੀਗਾ, ਪਰ ਅੰਗਰੇਜ਼ ਚਲੇ ਗਏ, ਕਾਲੇ ਅੰਗਰੇਜ਼ ਆ ਗਏ। ਹੁਣ ਕਾਲੇ ਅੰਗਰੇਜ਼ ਭਜਾਏ ਆ, ਹੁਣ ਪੰਜਾਬੀਆਂ ਦਾ ਰਾਜ ਆ, ਆਮ ਲੋਕਾਂ ਦਾ ਰਾਜ ਆ। ਜੋ ਕੁਝ ਹੋਊਗਾ ਵਧੀਆ ਹੋਊਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬੀ ਸਾਥ ਦੇਣ ਲੱਗੇ ਨੇ। ਪੰਜਾਬੀਆਂ ਨੇ ਇਹ ਗੱਲ ਮਹਿਸੂਸ ਕੀਤੀ ਹੈ ਕਿ ਭਗਵੰਤ ਸਿੰਘ ਮਾਨ ਇਮਾਨਦਾਰ ਮੁੱਖ ਮੰਤਰੀ ਹੈ, ਭਗਵੰਤ ਸਿੰਘ ਮਾਨ ਪੰਜਾਬ ਨੂੰ ਪਿਆਰ ਕਰਨ ਵਾਲਾ ਮੁੱਖ ਮੰਤਰੀ ਹੈ, ਭਗਵੰਤ ਸਿੰਘ ਮਾਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਲਾ ਮੁੱਖ ਮੰਤਰੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਸਾਰੇ ਪੰਜਾਬੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭਗਵੰਤ ਸਿੰਘ ਮਾਨ ਦਾ ਸਾਥ ਦੇਣਗੇ ਔਰ ਇਹ ਸਰਕਾਰ ਦਾ ਇਤਿਹਾਸ ਲਿਖਿਆ ਜਾਊਗਾ ਕਿ ਜਦੋਂ ਪੰਜਾਬ ਉੱਜੜ ਰਿਹਾ ਸੀ ਉਦੋਂ ਇੱਕ ਮੁੱਖ ਮੰਤਰੀ ਬਣਾਇਆ ਸੀ ਭਗਵੰਤ ਸਿੰਘ ਮਾਨ ਤੇ ਉਸ ਨੇ ਪੰਜਾਬ ਨੂੰ ਮੁੜ ਲੀਹਾਂ ਤੇ ਲੈ ਕੇ ਆਂਦਾ। ਸੋ ਅਸੀਂ ਭਗਵੰਤ ਸਿੰਘ ਮਾਨ ਦੀ ਟੀਮ ਦਾ ਹਿੱਸਾ ਹੈ, ਉਹ ਪੰਜਾਬ ਨੂੰ ਸੁਧਾਰਨ ਤੇ ਲੱਗੇ ਹੋਏ ਹੈ। ਮੈਂ ਤੁਹਾਨੂੰ ਦੁਬਾਰਾ ਫੇਰ ਕਹਿੰਦਾ, ਅਸੀਂ ਬਠਿੰਡਾ ਜ਼ਿਲ੍ਹਾ ਇਸ ਨੂੰ ਵਧੀਆ ਬਣਾਉਣਾ, ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਨੂੰ ਵਧੀਆ ਬਣਾਉਣਾ ਹੈ।
ਅਦਰੇਵੇਂ ਜਿਹੇ ਚ ਹੋਏ ਪਏ ਆ ਜੀ ਬਠਿੰਡਾ ਦਿਹਾਤੀ ਦੇ ਲੋਕ, ਯਾਨੀ ਕਿ ਜਾਂਦੇ ਰਹੇ ਹੁੰਦੇ ਹੋਣਗੇ ਹਲਕੇ 'ਚ ਤਾਂ ਜਾਂਦੇ ਹੀ ਹੋਈ।
ਹਲਕੇ ਦੇ ਲੋਕਾਂ ਨੂੰ ਇੱਕ ਮੇਰੇ ਆਉਣ ਨਾਲ ਆਸ ਦੀ ਕਿਰਨ ਵੀ ਜਾਗੀ ਹੈ। ਮਤਲਬ ਤੁਸੀਂ ਵੀ ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰੋ, ਚਾਹੇ ਉਹ ਅਕਾਲੀ ਦਲ ਦੇ ਬੰਦੇ ਆ, ਚਾਹੇ ਕਾਂਗਰਸ ਦੇ ਬੰਦੇ ਆ, ਚਲੋ ਸਾਡੀ ਆਮ ਆਦਮੀ ਪਾਰਟੀ ਦੇ ਬੰਦੇ ਤਾਂ ਮੇਰੇ ਨਾਲ ਹੀ ਹੈ। ਸਾਰੇ ਲੋਕਾਂ ਨੂੰ ਇੱਕ ਆਸ ਦੀ ਕਿਰਨ ਜਾਗੀ ਹੈ ਕਿ ਇਹਨਾਂ ਦੀ ਜ਼ਿੰਮੇਵਾਰੀ ਦੇ ਨਾਲ ਹਲਕਾ ਜਿਹੜਾ ਹੈਗਾ ਉਹ ਤਰੱਕੀ ਵੱਲ ਜਾਊਗਾ, ਵਿਕਾਸ ਵੱਲ ਜਾਊਗਾ। ਮੇਰੀ ਵੀ ਜ਼ਿੰਮੇਵਾਰੀ ਹੈ ਔਰ ਮੈਂ ਵੀ ਇਹ ਅਹਿਸਾਸ ਕਰਦਾ ਕਿ ਜੇਕਰ ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ ਤਾਂ ਮੈਂ ਇਸ ਹਲਕੇ ਦੇ ਵਿੱਚ ਜਿਹੜੀਆਂ ਮੁੱਢਲੀਆਂ ਲੋੜਾਂ ਹੈ ਜਾਂ ਬਹੁਤ ਵੱਡੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਾਂ ਤੇ ਇਸ ਹਲਕੇ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਵਾਂ। ਮੈਂ ਫਿਰ ਕਹਿੰਦਾ, ਸਾਡਾ ਕੋਈ ਵੋਟਾਂ ਦਾ ਮਸਲਾ ਨਹੀਂ, ਅਸੀਂ ਸਿਰਫ ਛੋਟੀਆਂ ਛੋਟੀਆਂ ਧੜੇਬੰਦੀਆਂ ਤੋਂ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਹਲਕੇ ਦਾ ਜੋ ਵੀਹ ਸਾਲ ਪਿੱਛੇ ਹੈ ਆਮ ਪਿੰਡਾਂ ਨਾਲੋਂ ਇਹ ਹਲਕਾ, ਅਸੀਂ ਇਸ ਹਲਕੇ ਨੂੰ ਦੂਸਰੇ ਪਿੰਡਾਂ ਦੇ, ਪੰਜਾਬ ਦੇ ਪਿੰਡਾਂ ਦੇ ਬਰਾਬਰ ਲੈ ਕੇ ਜਾਣਾ ਚਾਹੁੰਦੇ ਹਾਂ। ਕਿਉਂਕਿ ਜਦੋਂ ਪਿੰਡਾਂ 'ਚ ਜਾਂਦੇ ਹਾਂ, ਲੋਕ ਬਹੁਤ ਚੰਗੇ ਨੇ, ਲੋਕ ਬਹੁਤ ਸਾਫ਼ ਦਿਲ ਲੋਕ ਹੈ ਇਸ ਹਲਕੇ ਦੇ। ਜੋ ਗੱਲ ਉਹਨਾਂ ਦੇ ਜ਼ਬਾਨ 'ਤੇ ਹੈ ਉਹੀ ਗੱਲ ਉਹਨਾਂ ਦਿਲ ਦੇ ਵਿੱਚ ਹੈ। ਬੜੇ ਖੁੱਲ੍ਹੇ ਤੇ ਇਮਾਨਦਾਰ ਤੇ ਵਫਾਦਾਰ ਲੋਕ ਹੈ। ਅਸੀਂ ਉਹਨਾਂ ਲੋਕਾਂ ਦੇ ਨਾਲ ਖੜ੍ਹਨਾ, ਅਸੀਂ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਹੈ ਤੇ ਅਸੀਂ ਇਸ ਇਲਾਕੇ ਦਾ ਜਿਹੜਾ ਪਛੜਾਪਣ ਹੈ ਉਸ ਨੂੰ ਦੂਰ ਕਰਨ ਦੇ ਵਿੱਚ ਕੋਈ ਕਸਰ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਬਾਕੀ ਨਹੀਂ ਛੱਡਣਗੇ।
ਠੀਕ।
ਪਿਛਲੇ ਹਫ਼ਤੇ ਹੀ ਸਾਡੇ ਕੋਲ ਮਸਲਾ ਆਇਆ ਸੀਗਾ ਵੀ ਉੱਥੇ ਪਾਣੀ ਸੀਵਰ ਬੰਦ ਆ, ਪਾਣੀ ਗਲੀਆਂ 'ਚ ਫਿਰ ਰਿਹਾ। ਜਿਸ ਸੰਬੰਧੀ ਮੈਂ ਪਹਿਲਾਂ ਵੀ ਮੌਕਾ ਵੇਖਿਆ ਸੀਗਾ। ਮੌਕਾ ਵੇਖਣ ਤੋਂ ਬਾਅਦ ਵੇਖਿਆ ਵੀ ਉੱਥੇ ਬਹੁਤ ਬੁਰਾ ਹਾਲ ਸੀਗਾ, ਪਿੰਡ ਦੇ ਵਿੱਚ ਵੜਨਾ ਹੀ ਮੁਸ਼ਕਲ ਹੋਇਆ ਸੀਗਾ। ਇਸ ਸੰਬੰਧੀ ਸਾਰੀ ਕਾਰਵਾਈ ਕੀਤੀ, ਭੱਲਾ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਬਹੁਤ ਇੰਟਰਸਟ ਲਿਆ, ਲੋਕ ਵੀ ਆਣ ਕੇ ਉਹਨਾਂ ਨੂੰ ਮਿਲੇ। ਇਸੇ ਕਰਕੇ ਫਿਰ ਅਸੀਂ ਅੱਜ ਜਾ ਕੇ ਉਹਨੂੰ ਇੰਜੈਕਟ ਮਸ਼ੀਨ ਲਾ ਕੇ ਪਹਿਲਾਂ ਸੀਵਰ ਦੀ ਸਫਾਈ ਕਰਾ ਰਹੇ ਹਾਂ ਵੀ ਪਾਣੀ ਚੱਲਦਾ ਹੋ ਜੇ। ਉਹ ਗਲੀ ਸੁੱਕਣ ਤੋਂ ਬਾਅਦ ਉਹਦੇ ਨਾਲ ਇਹ ਜਿਹੜੀਆਂ ਗਲੀਆਂ ਨਾਲੀਆਂ ਦਾ ਕੰਮ ਪਿੰਡਾਂ ਦੇ ਵਿੱਚ ਆ, ਪਰ ਇੱਥੇ ਸੀਵਰ ਸਿਸਟਮ ਜਿਹੜਾ ਚੱਲ ਨਹੀਂ ਰਿਹਾ ਪਿੰਡਾਂ 'ਚ, ਇਹਦੇ 'ਚ ਬਹੁਤ ਦਿੱਕਤ ਆਉਂਦੀ ਆ। ਇਸ ਕਰਕੇ ਹੁਣ ਉਹਦਾ ਓਪਨ ਨਾਲੀ ਬਣਾਉਣ ਦਾ ਉਹਦਾ ਵਿਚਾਰ ਬਣਾਇਆ ਅਤੇ ਉਹ ਅਸੀਂ ਹੁਣ ਕੰਮ ਜਲਦੀ ਸ਼ੁਰੂ ਕਰਾ ਕੇ ਉਹਨੂੰ ਸਹੀ ਕਰ ਦਾਂਗੇ ਅਤੇ ਚੱਲੀ ਜਾਏਗਾ। ਕੋਈ ਉਹ ਨਹੀਂ।
ਤੇ ਇਹ ਇਹ ਤੋਂ ਇਲਾਵਾ ਜਿਹੜੇ ਹੋਰ ਪਿੰਡਾਂ 'ਚ ਵੀ ਸਮੱਸਿਆਵਾਂ ਵੀ ਜਿਵੇਂ ਕੋਈ, ਉਹ ਵੀ ਥੋੜੇ ਧਿਆਨ 'ਚ ਵੀ ਆਓ।
ਜਿੱਥੇ ਕੋਈ ਪਾਈਪਾਂ ਹੈਗੀਆਂ ਨੇ ਉੱਥੇ ਸਮੱਸਿਆ ਹੈਗੀਆਂ ਪਿੰਡਾਂ 'ਚ।
ਹਾਂਜੀ।
ਪਿੰਡਾਂ ਦੇ ਵਿੱਚ ਘਰ ਘਰ ਮੱਝਾਂ ਹੋਣ ਦੇ ਕਰਕੇ, ਡੇਅਰੀਆਂ ਦੇ ਹੋਣ ਦੇ ਕਰਕੇ ਉਹਨਾਂ ਦਾ ਜੋ ਵੀ ਕੂੜਾ ਕਰਕਟ ਆ ਸਾਰਾ ਇਹਦੇ ਵਿੱਚ ਆ ਜਾਂਦਾ। ਇਹਦੇ ਵਿੱਚ ਆਉਣ ਕਰਕੇ ਪਾਈਪਾਂ ਬਲੋਕ ਹੋ ਜਾਂਦੀਆਂ। ਇਹਨਾਂ ਦੀ ਸਮੇਂ ਸਮੇਂ ਸਿਰ ਇੰਨੀ ਸਫਾਈ ਤਾਂ ਹੁੰਦੀ ਨਹੀਂ, ਇਸ ਕਰਕੇ ਪਾਈਪਾਂ ਚੱਲਣੀਆਂ ਬਹੁਤ ਸੰਭਵ ਨਹੀਂ।
ਤੇ ਇਹਦਾ ਪੱਕਾ ਹੱਲ ਕੀ ਹੋ ਸਕਦਾ? ਜਿਵੇਂ ਤੁਸੀਂ ਸਭ ਤੋਂ ਬ- ਬਦਤਰ ਹਾਲਤ ਤਾਂ ਤੁਸੀਂ ਇੱਥੇ ਹੀ ਦੇਖੀ ਹੈ ਚੁੱਘੇ ਖੁਰਦ ਦੀ ਅੱਜ।
ਇਹਦਾ ਪੱਕਾ ਉੱਪਰ ਪਿੰ- ਵੈਸੇ ਪਿੰਡਾਂ 'ਚ ਤਾਂ ਓਪਨ ਨਾਲੀਆਂ ਹੀ ਸਹੀ ਹੋ ਸਕਦੀਆਂ ਜੀ, ਜਿਹੜੀ ਪਾਈਪਲਾਈਨ ਇੱਥੇ ਸੀਵਰ ਸਿਸਟਮ ਨਹੀਂ ਪਿੰਡਾਂ 'ਚ ਕਾਮਯਾਬ ਹੋ ਸਕਦਾ।
ਹੂੰ।
ਤੇ ਲੋਕਾਂ ਨੂੰ ਵੀ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ ਨਾ ਜੀ, ਵਿੱਚ ਜਿਹੜੀ ਉਹ ਸਿੱਟਦੇ ਆ ਜੇ ਕੋਈ ਚੀਜ਼, ਉਹਦਾ ਵੀ ਖਿਆਲ ਰੱਖਣਾ ਚਾਹੀਦਾ ਸੀ।
ਖਿਆਲ ਤਾਂ ਇਹ ਫਿਰ ਪਿੰਡਾਂ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ ਜੀ ਸਾਰਿਆਂ ਨੂੰ ਹੀ, ਆਪਾਂ ਵੀ ਪਿੰਡਾਂ ਚੋਂ ਹੀ ਆਏ ਹਾਂ। ਪਿੰਡਾਂ 'ਚ ਇਹ ਵੀ ਮਸਲੇ ਜਿਹੜੇ ਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਨਾ ਜਿਹੜੇ ਹੁਣ ਪਸ਼ੂ ਰੱਖੇ ਹੁੰਦੇ ਆ, ਜਗ੍ਹਾ ਹੈ ਨਹੀਂ ਗੀ, ਉਹ ਫਿਰ ਪ੍ਰੋਬਲਮ ਤਾਂ ਆਉਂਦੀ ਆ ਪਿੰਡਾਂ 'ਚ ਇਹਨਾਂ ਚੀਜ਼ਾਂ ਦੀ।
ਜਿਹੜੀ ਜਿਹੜੀ ਹੁਣ ਜਿਵੇਂ ਪੰਚਾਇਤਾਂ ਤਾਂ ਚਲੋ ਅਗਲੀਆਂ ਚੋਣਾਂ ਹੋਣੀਆਂ, ਉਹਨਾਂ ਕੋਲ ਤਾਂ ਅਧਿਕਾਰ ਹੈ ਨਹੀਂ। ਹੁਣ ਜਿਹੜੇ ਅਗਲੇ ਕੰਮ ਹੋਣੇ ਆ ਸਰਕਾਰਾਂ ਦੇ, ਕੋਈ ਅਗਲੇ ਪਿੰਡਾਂ ਦੇ ਕੋਈ ਵਿਕਾਸ ਦੇ ਕੰਮ ਕਰਦੇ ਆ, ਉਹ ਕਿਹੜੇ ਅਹ, ਤਰੀਕੇ ਨਾਲ ਹੋ ਰਹੇ?
ਇਹ ਜਿਹੜੇ ਪ੍ਰਬੰਧਕ ਨਿਯੁਕਤ ਕੀਤੇ ਸਾਡੇ, ਉਹ ਕੰਮ ਚੱਲ ਰਹੇ ਨੇ, ਕੋਈ ਇਹੋ ਜਿਹੀ ਦਿੱਕਤ ਨਹੀਂ, ਕੰਮ ਅ, ਜਿੱਥੇ ਵੀ ਹੈਗੇ ਸਾਰੇ ਚੱਲੀ ਜਾ ਰਹੇ, ਕੋਈ ਪ੍ਰੋਬਲਮ ਨਹੀਂ ਆ ਰਹੀ।